ਲੈ ਵੀ ਰਾਜੂ ਸਿਆਂ, ਹੁਣ ਆਈ ਉਹ ਭਾਈਏ ਵਾਲੀਆਂ ਗੱਲਾਂ। ਉਧਰੋਂ ਪਤਾ ਨਹੀਂ ਕੜਾ ਪੈਣਾ ਕਿ ਨਹੀਂ ਪੈਣਾ, ਇੱਧਰ ਭਾਵੇਂ ਡਬਲ ਪੈ ਜੇ। ਹੁਣ ਹੁਣ ਆਊਗਾ ਨਜ਼ਾਰਾ ਫਿਰ, ਹੁਣ ਭਾਈਏ ਦਾ ਪੂਰਾ ਰੋਹ ਬਣੂਗਾ।
ਆ ਗਏ।
ਭਾਜੀ, ਤੁਸੀਂ ਵੀ ਹੁਣ ਭਾਈਏ ਦੇ ਨਾਲ ਮਿਲ ਗਏ ਜੇ।
ਹਾਂ ਦੱਸ ਯਾਰ।
ਉਹ ਤੇ ਪਾਗਲ ਆ, ਨਾਲੇ ਲਾਲਚੀ ਆ। ਤੁਸੀਂ ਕਿੱਥੇ ਉਹਦੀ ਗੱਲਾਂ 'ਚ ਆ ਗਏ ਜੇ?
ਮੈਂ ਉਹਦੀਆਂ ਗੱਲਾਂ 'ਚ ਨਹੀਂ ਆਇਆ ਯਾਰ। ਇਹ ਨਾ ਇਸ ਟਾਈਮ ਮਾਹੌਲ ਹੀ ਇਦਾਂ ਦਾ ਚੱਲਣ ਦਿਆ ਕੁਛ, ਤੂੰ ਸਮਝਦਾ ਨਹੀਂ ਗੱਲ ਨੂੰ।
ਪਰ ਭਾਜੀ, ਮੈਂ ਉਹਦੇ ਨਾਲ ਹਾਲੇ ਨਹੀਂ ਵਿਆਹ ਕਰਾਉਣਾ ਚਾਹੁੰਦਾ। ਉਹਦੇ ਨਾਲ ਕੀ, ਹਾਲੇ ਮੈਂ ਕਿਸੇ ਨਾਲ ਵੀ ਵਿਆਹ ਨਹੀਂ ਕਰਾਉਣਾ ਚਾਹੁੰਦਾ।
ਪਰ ਕਿਉਂ, ਕਿਹੜੀ ਗੱਲੋਂ?
ਮੈਂ ਭਾਈ ਹਾਲੇ ਸੈਟਲ ਹੋਣਾ ਚਾਹੁੰਦਾ ਜ਼ਿੰਦਗੀ ਵਿੱਚ।
ਯਾਰ ਸੈਟਲ ਹੁੰਦੇ ਰਹਿਣਾ, ਸੈਟਲ ਦੀ ਕਿਹੜੀ ਦੱਸ, ਸੈਟਲ ਤੈਨੂੰ ਕਰ ਦੂੰਗਾ ਮੈਂ।
ਭਾਜੀ ਯਾਰ, ਜੇ ਤੁਸੀਂ ਮੇਰੇ 'ਤੇ ਇੱਦਾਂ ਪ੍ਰੈਸ਼ਰ ਪਾਇਆ ਨਾ, ਮੈਂ ਸੱਚੀ ਘਰੋਂ ਭੱਜ ਜਾਣਾ ਜੇ।
ਲੈ ਤੂੰ ਘਰੋਂ ਭੱਜਣਾ ਹੀ, ਉਹਨੇ ਮਰ ਜਾਣਾ ਹੀ ਕੁੜੀ ਨੇ, ਤੇ ਪੰਗਾ ਤੈਨੂੰ ਪੈ ਜਾਣਾ ਹੀ, ਸਿਆਪੇ ਨੂੰ ਬੱਝਾ ਰਹੇਗਾ, ਫਾਇਦਾ ਕੀ ਆ?
ਤੇ ਭਾਜੀ ਮੈਂ ਕੀ ਕਰਾਂ ਜੇ ਉਹ ਮਰਦੀ?
ਮੈਂ ਤੇਰਾ ਭਲਾ ਹੀ ਸੋਚਣ ਦਿਆ ਵਾਂ, ਤੈਨੂੰ ਪਤਾ ਵਾ ਮੈਂ ਤੇਰਾ ਭਰਾ ਵਾਂ, ਤੇਰਾ ਕਦੀ ਬੁਰਾ ਨਹੀਂ ਸੋਚੂੰਗਾ। ਕਿਹੋ ਜਿਹੀਆਂ ਗੱਲਾਂ ਕਰਦਾ ਯਾਰ ਤੂੰ?
ਮੈਂ ਹੁਣ ਭਾਜੀ ਤੁਹਾਨੂੰ ਕੀ ਕਵਾਂ, ਤੁਸੀਂ ਵੀ ਭਾਜੀ ਉਹਨਾਂ ਦੀਆਂ ਗੱਲਾਂ 'ਚ ਆ ਗਏ ਜੇ। ਕੱਲ੍ਹ ਤੁਸੀਂ ਉਹਨਾਂ ਦੇ ਘਰ ਕਿਉਂ ਗਏ ਜੇ, ਹੁਣ ਤੁਸੀਂ ਮੈਨੂੰ ਭਾਬੀ ਵਾਂਗੂ ਇੱਕੋ ਗੱਲ ਕਹਿਣ ਲੱਗ ਪਏ ਜੇ ਕਿ ਉਹਦੇ ਨਾਲ ਵਿਆਹ ਕਰਾ, ਉਹਨਾਂ ਨਾਲ ਵਿਆਹ ਕਰਾ। ਤੁਹਾਨੂੰ ਵੀ ਮੇਰੇ 'ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਵੀ ਲੱਗਦਾ ਵਾ ਕਿ ਜੋ ਸਿਮਰਤ ਕਹਿਣ ਦੀ ਆ ਸੱਚ ਆ।
ਓ ਯਾਰ ਮੈਂ ਉਹਨਾਂ ਦੀ ਗੱਲਾਂ 'ਚ ਨਹੀਂ ਆਇਆ, ਨਾਲੇ ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਮੈਂ ਛੋਟੇ ਹੁੰਦੇ ਤੋਂ ਜਾਣਦਾ, ਤੂੰ ਇਦਾਂ ਦਾ ਕੰਮ ਨਹੀਂ ਕਰ ਸਕਦਾ ਯਾਰ।
ਫਿਰ ਭਾਜੀ ਹੁਣ ਤੁਸੀਂ ਕਿਉਂ ਕਹਿਣ ਲੱਗ ਪਏ ਮੈਨੂੰ?
ਓ ਯਾਰ ਜੋ ਵੀ ਕਹਿੰਦੇ ਨਾ, ਮੈਂ ਤੇਰੇ ਭਲੇ ਲਈ ਕਹਿੰਦੇ ਵਾਂ, ਤੇਰੇ ਚੰਗੇ ਲਈ ਕਹਿੰਦੇ ਵਾਂ। ਗੱਲ ਭਾਵੇਂ ਉੱਧਰ ਹੋਵੇ, ਗੱਲ ਭਾਵੇਂ ਇੱਧਰ ਹੋਵੇ, ਪੰਗਾ ਸਾਰਾ ਇੱਥੇ ਪੈਣਾ ਹੀ, ਤੇਰੇ ਤੇ ਤੇਰੇ ਸਿਰ ਹੀ ਆਉਣਾ ਹੀ ਸਾਰਾ। ਤੇ ਮੈਂ ਨਹੀਂ ਚਾਹੁੰਦਾ ਤੇਰੇ ਤੇ ਸਿਆਪਾ ਪਵੇ ਕੋਈ ਨਾ ਕੋਈ। ਤੂੰ ਭਰਾ ਮੇਰਾ, ਮੈਂ ਤੇਰਾ ਭਲਾ ਸੋਚਦਾ ਹਰ ਵੇਲੇ। ਤੈਨੂੰ ਲੱਗਦਾ ਮੈਂ ਤੇਰੇ ਲਈ ਕੋਈ ਮਾੜਾ ਸੋਚੂੰਗਾ? ਮੈਂ ਕਿਉਂ ਤੁਰਿਆ ਫਿਰਦਾ ਨਾ ਕੱਲ ਦਾ ਭਾਈਏ ਦੇ ਤਰਲੇ ਕੱਢਦਾ ਫਿਰਦਾ ਵਾਂ? ਕੋਈ ਵਜ੍ਹਾ ਆ ਨਾ, ਮੇਰਾ ਵੀ ਦਿਮਾਗ ਚੱਲਦਾ ਵਾ, ਤੂੰ ਸੋਚਦਾ ਨਹੀਂ ਇਹ ਗੱਲ। ਸਾਰੀ ਤੇਰੇ ਭਲੇ ਦੀ ਗੱਲ ਕਰਨ ਦਿਆ ਮੈਂ ਵੀ।
ਇੱਦਾਂ ਤਾਂ ਭਾਜੀ ਇਹੀ ਗੱਲ ਆ ਨਾ, ਕੁੜੀ ਜੋ ਮਰਜ਼ੀ ਕਹਿ ਦੇ, ਕੁੜੀ 'ਤੇ ਯਕੀਨ ਹੋਣਾ ਸਾਰਿਆਂ ਨੂੰ। ਮੁੰਡਾ ਭਾਵੇਂ ਸੱਚ ਵੀ ਹੋਵੇ, ਉਹਦੇ 'ਤੇ ਕਿਸੇ ਨੂੰ ਨਹੀਂ ਯਕੀਨ ਹੋਣਾ ਅਤੇ ਨਾ ਹੀ ਉਹਦੀ ਸੁਣਵਾਈ ਹੋਣੀ ਕਿਤੇ।
ਤੂੰ ਸਮਝਦਾ ਨਾ ਸਰ ਗੱਲ ਫਿਰ, ਤੇ ਕੁੜੀ ਦੀ ਸੁਣਵਾਈ ਹੋਣੀ ਸਾਰੀ, ਤੇ ਤੂੰ ਫਿਰ ਵੀ ਇਦਾਂ ਕਰਨ ਦਿਆ।
ਅਤੇ ਭਾਜੀ ਜੇ ਉਹਨੇ ਗਲਤ ਬੋਲਿਆ, ਆਪਾਂ ਲੜਾਂਗੇ ਉਹ ਚੀਜ਼ ਨੂੰ ਲੈ ਕੇ।
ਓ ਯਾਰ ਉਹ ਕੰਮ ਤੇ ਬੜਾ ਟਾਈਮ ਲੱਗਣਾ ਈ, ਤੇ ਮੈਂ ਨਹੀਂ ਚਾਹੁੰਦਾ ਮੇਰਾ ਭਰਾ ਕੇ ਚੱਕਰਾਂ 'ਚ ਫਸੇ।
ਤੂੰ ਸੋਚ ਕੁਛ ਯਾਰ, ਇਹ ਸਿਆਪੇ ਚੋਂ ਬਾਹਰ ਨਿਕਲ। ਕਰਾਉਣਾ ਹੀ, ਮੇਰੀ ਗੱਲ ਸੁਣ, ਕੱਲ ਵੀ ਕਰਾਉਣਾ ਹੀ, ਅੱਜ ਕਰਾਉਣਾ, ਕਰਾ ਲਾ ਯਾਰ।
ਮੈਂ ਭਾਜੀ ਮੈਂ ਭਾਜੀ ਇਹਦੇ ਵਿੱਚ ਮੈਂ ਭਾਜੀ ਇਹਦੇ ਵਿੱਚ ਕੁਝ ਨਹੀਂ ਕਹਿ ਸਕਦਾ। ਜਿਵੇਂ ਤੁਹਾਨੂੰ ਸਹੀ ਲੱਗਦਾ ਨਾ, ਫਿਰ ਤੁਸੀਂ ਉਹੀ ਵੇਖ ਲਓ।
ਯਾਰ ਮੇਰਾ ਦਿਲ ਵੀ ਨਹੀਂ ਕਰਦਾ ਤੈਨੂੰ ਫੋਰਸ ਕਰਨ ਨੂੰ, ਪਰ ਹਾਲਾਤ ਹੀ ਕੁਝ ਇਦਾਂ ਦੇ ਹੁੰਦੇ ਜਾਂਦੇ ਯਾਰ, ਮੈਂ ਕੀ ਕਰਾਂ ਯਾਰ। ਮੈਂ ਤੇਰਾ ਤਮਾਸ਼ਾ ਨਹੀਂ ਬਣਨ ਦੇਣਾ ਚਾਹੁੰਦਾ। ਤੂੰ ਕੀ ਚਾਹੁੰਦਾ, ਕੱਲ੍ਹ ਨੂੰ ਆਪਾਂ ਰਾਹ 'ਚ ਲੰਘੀਏ ਤੇ ਲੋਕੀ ਆਪਾਂ ਨੂੰ ਗੱਲਾਂ ਕਰਨ ਵੀ ਸਾਹਿਲ ਇਦਾਂ ਦਾ ਤੇ ਇਹਨਾਂ ਦਾ ਪਰਿਵਾਰ ਇਦਾਂ ਦਾ ਵਾ? ਉਹ ਮੈਂ ਨਹੀਂ ਚਾਹੁੰਦਾ ਯਾਰ ਕੋਈ ਇਦਾਂ ਦੀ ਗੱਲ ਹੋਵੇ। ਯਾਰ ਸਮਝਦਾ ਨਹੀਂ ਇਹ ਗੱਲ, ਉੱਠ ਕੇ ਤੁਰ ਪਿਆ ਹੀ, ਪਰ ਉਹ ਵੀ ਆਪਣੀ ਜਗ੍ਹਾ ਸੱਚਾ ਵਾ। ਸਾਹਿਲ ਯਾਰ, ਮੈਂ ਵੀ ਨਹੀਂ ਚਾਹੁੰਦਾ ਤੇਰੇ ਤੇ ਕੋਈ ਉਂਗਲ ਚੁੱਕੇ ਤੇ ਜਾਂ ਸਾਡੇ ਪਰਿਵਾਰ ਤੇ ਕੋਈ ਉਂਗਲ ਚੁੱਕੇ, ਕੱਲ੍ਹ ਨੂੰ ਕੋਈ ਹੋਰ ਪੰਗਾ ਪਵੇ। ਕੋਈ ਨਾ ਕੋਈ ਤਾਂ ਕਰਨਾ ਪੈਣਾ ਵਾ। ਭਾਜੀ ਕਿੱਥੇ ਯਾਰ? ਆਓ ਬਾਹਰ ਯਾਰ, ਕਰੋ ਗੱਲ। ਆ ਜਾਓ, ਕਿੱਥੇ ਚਲ ਗਏ ਜੇ?
ਵਿਮਲ ਵੇਲਾ ਕਦੋਂ ਦਾ ਉਹਨਾਂ ਨੇ ਕਿਹਾ ਵੀ ਆ ਕੇ ਮੇਰੇ ਨਾਲ ਗੱਲ ਕਰੋ, ਅਜੇ ਤੱਕ ਨਹੀਂ ਹੋਏ। ਮੇਰਾ ਤਾਂ ਜੀ ਕਰਦਾ ਫੜ ਕੇ ਲਿਆਵਾਂ ਜਰਾ ਕੁ ਚੰਗੀ ਤਰ੍ਹਾਂ ਇਹਨਾਂ ਨੂੰ, ਫੇਰ ਇਹਨਾਂ ਨਾਲ ਗੱਲ ਕਰਾਂ ਮੈਂ।
ਪਾਪਾ ਆਈਏ।
ਜਾਓ ਮੰਮੀ, ਇਹਦੇ ਥ- ਲੈ ਆ ਹੀ ਗਏ ਜੇ।
ਮੰਮੀ ਜੀ ਕਿਉਂ ਤੱਤੇ ਹੋਈ ਜਾਂਦੇ ਨਾ?
ਬਾਓ
ਕਾਕਾ ਤੱਤਾ ਹੀ ਹੋਣਾ, ਤੁਸੀਂ ਤੇ ਅੰਦਰ ਘੁਸਰ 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 ਕਰੀ ਜਾਂਦੇ ਜੇ। ਹੈ ਮਾਂ ਦੇ ਨਾਲ ਕੋਈ ਗੱਲਬਾਤ ਨਹੀਂ ਤੁਹਾਡੀ ਹੈਗੀ।
ਕੱਲ ਦੇ ਤੂੰ
ਉਹ ਇਹੋ ਜਿਹੇ ਕੰਮਾਂ ਦੇ ਵਿੱਚ ਕੋਈ ਸਰਬਤ ਕਰਨੀ ਪੈਂਦੀ ਆ ਫਿਰ, ਤੁਹਾਨੂੰ ਪਤਾ ਹੀ ਆ।
ਕਰੀ ਕੀ ਜਾਂਦੇ ਜੇ, ਸਾਨੂੰ ਵੀ ਦੱਸੋ।
ਭਾਜੀ ਨਾਲ ਗੱਲ ਕਰੋ ਸਾਰੀ, ਭਾਜੀ ਨੂੰ ਪਤਾ ਜੀ।
ਦੱਸਣਾ ਕੀ ਆ?
ਭਾਜੀ ਨਹੀਂ ਕਰਨ ਡਈ ਆ, ਤੂੰ ਵੀ ਵੱਡਾ
ਤੂੰ ਵੀ ਨਾਲੇ ਹੀ ਸਾਂ।
ਉਹ ਇੰਨੀ ਤੱਤੀ ਨਾ, ਉਹ ਦੱਸ ਦਿੰਦਾ ਵਾਂ। ਕੀ ਹੋ ਗਿਆ ਦੱਸ ਮੈਨੂੰ।
ਆ। ਚੰਗਾ ਦੱਸੋ ਫਿਰ ਕੀ ਕਰ ਕੀ ਕਰਦੇ, ਕੀ ਫਿਰਦੇ ਜੇ?
ਕਰਦੇ ਕਿ ਸਾਹਿਲ ਦਾ ਰਿਸ਼ਤਾ ਪੱਕਾ ਕਰ ਆਏ ਸੀ ਉੱਥੇ।
ਕਿੱਥੇ ਪੱਕਾ ਕਰਿਆ ਰਿਸ਼ਤਾ ਤੁਸੀਂ?
ਰਿਸ਼ਤਾ ਪੱਕਾ ਕਿੱਥੇ?
ਉਹ ਸ਼ਬ ਨਹੀਂ, ਉਹ ਸ਼ੰਮੀ ਦੀ ਭੈਣ ਨਾਲ।
ਜਿੱਥੇ ਤੁਸੀਂ ਕਹਿਣ ਡਏ ਹਾਂ, ਸ਼ਮੀ ਦੀ ਭੈਣ ਵੱਲ।
ਤੇ ਤੂੰ
ਹਾਂ।
ਤੂੰ ਪੱਕਾ ਇਕੱਲਾ ਹੀ ਕਰ ਆਇਆ ਰਿਸ਼ਤਾ? ਤੈਨੂੰ ਕਿਹਨੇ ਕਿਹਾ ਸੀ ਉਹਦੇ ਨਾਲ ਕਰਨਾ ਰਿਸ਼ਤਾ? ਅਸੀਂ ਤਾਂ ਕਰਨਾ ਹੀ ਨਹੀਂ ਸੀ ਉੱਥੇ ਰਿਸ਼ਤਾ।
ਤੇ ਮੰਮੀ ਮੈਂ ਘਰ ਦਾ ਜਵਾਈ ਆ,
ਜਵਾਈ ਹੈ ਤੇ ਜਵਾਈ ਨੂੰ ਮਾਂ ਡੀਕਣ ਡਈ ਸੀ ਤੇ ਮਾਂ ਨੂੰ ਤੇ ਤੂੰ ਡੀਕਿਆ ਨਹੀਂ, ਤੂੰ ਆਪਣੀ ਮਰਜ਼ੀ ਆਪੇ ਕਰ ਲਈ।
ਤੇ ਮੈਂ ਆਪਣੀ ਮਰਜ਼ੀ ਤਦ ਕੀਤੀ ਆ ਵੀ ਮੈਂ ਮਰਜ਼ੀ ਤਦ ਕੀਤੀ, ਮੇਰਾ ਫਰਜ਼ ਬਣਦਾ ਵਾ, ਮੇਰਾ ਫਰਜ਼ ਹੀ ਮੈਂ ਕਰ ਆਇਆ।
ਫਿਰ ਮੈਂ ਜਵਾਈ ਨੂੰ ਕੀ ਸਮਝੂਗੀ? ਕਾਹਦਾ ਫਰਜ਼ ਵਾ? ਮਾਂ ਦਾ ਫਰਜ਼ ਕੋਈ ਨਹੀਂ ਆ।
ਤੁਹਾਡਾ ਇੰਨਾ ਵੀ ਫਰਜ਼ ਨਹੀਂ ਬਣਦਾ ਕਿ ਤੁਸੀਂ ਕਿਸੇ ਨੂੰ ਪੁੱਛੋ ਹੀ ਨਾ ਘਰ 'ਚ, ਆਪੇ ਘਰ ਆਓ ਜਾ ਕੇ ਸਭ ਕੁਛ।
ਤੇ ਹੁਣ ਪੁੱਛ ਲੈਂਦੇ ਆ, ਹੁਣ ਕਿਹੜੀ ਗੱਲ ਆ?
ਜੇ ਤੂੰ ਆਪਕਾ ਕਰ ਹੀ ਆਇਆ ਤਾਂ ਹੁਣ ਪੁੱਛਣ ਦਾ ਕੀ ਫਾਇਦਾ ਈ?
ਬੱਲੇ ਦੀਦੀ, ਬੱਲੇ ਮਾਤਾ, ਜਦੋਂ ਭਾਈਆ ਪਹਿਲਾ ਰਿਸ਼ਤਾ ਲੈ ਕੇ ਆਇਆ ਸੀਗਾ
ਮੈਂ ਤਾਂ ਤੇਰੇ ਤੋਂ ਬਿਨਾਂ ਗੱਲ ਹੀ ਨਹੀਂ ਕੀਤੀ ਕੋਈ।
ਹੂੰ
ਉਦੋਂ ਤੁਸੀਂ ਕਿੰਨੀਆਂ ਮਿੰਟਾਂ 'ਚ ਕਰਦੇ, ਹੁਣੇ ਕਰਦੇ, ਹੁਣੇ ਕਰਦੇ, ਤੇ ਜੇ ਹੁਣ ਲੈ ਕੇ ਆਇਆ ਤੇ ਹੁਣ
ਬਿਲਕੁਲ ਝੂਠ ਹੈ, ਕਿਹਾ ਹੀ ਨਹੀਂ ਸੀ ਹੁਣੇ ਕਰਦੇ। ਜਦੋਂ ਮੁੰਡਾ ਮੰਨੂਗਾ ਤਾਂ ਰਿਸ਼ਤਾ ਕਰਾਂਗੇ, ਮੁੰਡਾ ਨਾ ਮੰਨੂ ਤਾਂ ਰਿਸ਼ਤਾ ਕਿਹਦੇ ਨਾਲ ਕਰਾਉਣਾ? ਤੇਰੇ ਨਾਲ ਕਰਾਉਣਾ ਸੀ?
ਮੰਮੀ
ਤੁਹਾਨੂੰ ਕਿਦੋਂ ਪਤਾ ਮੁੰਡਾ ਮੰਨਿਆ ਕਿ ਨਹੀਂ ਮੰਨਿਆ?
ਪਤਾ ਮੈਨੂੰ।
ਰਾਣੀ ਤੂੰ ਚੁੱਪ ਕਰ, ਐਵੇਂ ਬੋਲੀ ਜਾਨਾ ਵਾ। ਹੁਣ ਬੜਾ ਤੈਨੂੰ ਭਾਈਏ ਦੇ ਨਾਲ।
ਮੇਰੀ ਗੱਲ ਸੁਣ ਵਿਮਲ, ਰੌਲਾ ਨਾ ਪਾ। ਮੁੰਡੇ ਨੇ ਮੈਂ ਨਾ ਅੱਧਾ ਪਚੱਧਾ ਮਨਾ ਲਿਆ ਵਾ, ਅੱਧਾ ਪਚੱਧਾ ਹੋਰ ਮਨਾ ਲੈਣਾ।
ਹੋਰ ਤੁਸੀਂ ਵੀ ਲੈ ਲਓ ਪਹਿਲੇ।
ਰਾਜੂ, ਇਹ ਤੇਰੀ ਬਹੁਤ ਵੱਡੀ ਗਲਤੀ ਓ। ਮਾਂ ਵੀ ਇੱਥੇ, ਭੈਣ ਵੀ ਇੱਥੇ, ਮੁੰਡਾ ਵੀ ਵਿਆਹ ਵਾਲਾ ਇੱਥੇ, ਤੇ ਤੂੰ ਆਪੇ ਹੀ ਸਭ ਕੁਝ ਕਰ ਆਇਆ, ਬਾਕੀ ਕੀ ਰਹਿ ਗਿਆ ਪੁੱਤ ਹੁਣ?
ਚੱਲ ਕਰ ਆਇਆ ਨਾ ਹੁਣ।
ਤੇ ਫਿਰ ਸਾਡੀ ਲੋੜ ਨਹੀਂ ਨਾ ਹੈਗੀ, ਨਾ ਭੈਣ ਦੀ ਲੋੜ ਹੈਗੀ ਆ।
ਹੁਣ ਸ਼ਾਂਤ ਹੋ। ਲੋੜ ਹੈਗੀ ਆ, ਪਰ ਉੱਥੇ ਮੈਨੂੰ ਜੋ ਲੱਗਾ ਮੈਂ ਸਹੀ ਕਰ ਆਇਆ।
ਮੰਮੀ, ਜਦੋਂ ਮੈਂ ਤੈਨੂੰ ਕਿਹਾ ਕਿ ਮੈਂ ਨਾਲ ਚੱਲਦੀ ਆ, ਨਹੀਂ ਮੈਂ ਤਾਂ ਤੂੰ ਕੀ ਕਰਨ ਜਾਣਾ ਨਾਲ ਮੇਰੇ?
ਮੰਮੀ ਜੀ ਠੰਡ ਰੱਖੋ, ਜੇ ਜਵਾਈ ਨੂੰ ਅੱਗੇ ਲਾਇਆ ਨਾ ਤੇ ਜਵਾਈ ਤੇ ਵਿਸ਼ਵਾਸ ਵੀ ਰੱਖੋ।
ਵਿਸ਼ਵਾਸ ਤੇ ਹੈਗਾ ਮੈਨੂੰ, ਤੇ ਚੇਤੇ ਕਰ ਦੋ। ਤੂੰ ਮੈਨੂੰ ਚੇਤਾ ਕੀਤਾ ਹੀ ਨਹੀਂ। ਫੋਨ ਕਰ ਲੈਨੋ ਪੁੱਤ।
ਮੰਮੀ ਤੁਸੀਂ ਤੇ ਮੇਰੇ ਦਿਲ 'ਚ ਵਸਦੇ ਜੇ, ਚੇਤੇ ਜੇ ਮੈਨੂੰ ਤੁਸੀਂ, ਕੋਈ ਗੱਲ ਨਹੀਂ ਆ।
ਨਾਲੇ ਮੰਮੀ ਹੋਰ ਕਰੋ ਗਾਂ ਗਾਂ ਕਿੰਨੀ ਹੁੰਦੀ ਨਾ, ਸਾਰੀ ਗੱਲ ਨਹੀਂ ਕਰੀਦੀ ਹੁੰਦੀ ਜਵਾਈਆਂ ਨਾਲ। ਉਦੋਂ ਤੇ ਬਸ ਮੇਰਾ ਜਵਾਈ ਜਵਾਈ ਬਸ, ਧੀ ਨੂੰ ਤੇ ਪੁੱਛਦੇ ਨਹੀਂ।
ਤੂੰ ਚੁੱਪ ਕਰ, ਤੂੰ ਚੁੱਪ ਕਰ, ਤੂੰ ਤੀਲੀਆਂ ਨਾ ਲਾ ਸਾਡੇ ਮਾਂ ਪੁੱਤਾਂ ਦੇ ਵਿੱਚ।
ਵੇਖਿਆ ਹੀ ਬੋਲਣ ਡਿਆ ਪਈ ਨਾ ਅਗਲੀ, ਉਹਨੂੰ ਮੈਂ ਕਿ ਦਬਕਾ ਮਾਰ ਕੇ ਰੱਖਦੀ ਆ।
ਹਾਂ ਕੋਈ ਗੱਲ ਨਹੀਂ
ਅੱਜ ਉਹਦੀ ਵੀ ਜ਼ਬਾਨ ਖੁੱਲ ਗਈ ਹੁਣ। ਜੇ ਤੂੰ ਨਾ ਕਰ ਦੋ ਇਸ ਤਰ੍ਹਾਂ ਤਾਂ ਨਹੀਂ ਸੀ ਖੁੱਲਣੀ ਉਹ।
ਮਾਤਾ, ਨਾਲ ਮੇਰੀ ਗੱਲ, ਉਹ ਮਾਤਾ ਮੇਰੀ ਵੀ ਗੱਲ ਸੁਣ ਲਾ, ਭੁੱਖ ਲੱਗੀ ਆ, ਕੋਈ ਪੇਟ ਪੂਜਾ ਤੇ ਕਰਾ ਦੋ। ਆ ਰਾਣੇ ਨੂੰ ਕਹਿ ਲਿਆਵੇ ਸਮੋਸੇ ਫੜ ਕੇ ਉੱਥੋਂ।
ਤੂੰ ਕਾ
ਭਾਜੀ
ਉਹ ਤੇ ਲੈ ਆਊਗਾ, ਮਗਰ ਤੂੰ ਕੀ ਕਰ ਆਇਆ, ਮੈਨੂੰ ਇਹੀ ਟੈਨਸ਼ਨ ਲੱਗੀ ਓ।
ਉਹ ਕੋਈ ਗੱਲ ਨਹੀਂ, ਤੁਸੀਂ ਠੰਡ ਰੱਖੋ, ਕੋਈ ਗੱਲ ਨਹੀਂ।
ਇੱਕੇ ਘਰ ਦੀਆਂ ਕੁੜੀਆਂ ਲਿਆਉਣੀਆਂ ਹੈ?
ਇੱਕ ਘਰ ਦੀ ਚੰਗਾ ਸਗੋਂ ਵਧੀਆ, ਦੋਵੇਂ ਭੈਣਾਂ ਲੜਿਆ ਨਹੀਂ ਕਰਨਗੀਆਂ।
ਚੰਗਾ, ਦੋਵੇਂ ਨੇ ਕੰਮ ਕਰਨੀਆਂ, ਦੋਵੇਂ ਕਰਨੀਆਂ, ਨਹੀਂ ਤੇ ਨਹੀਂ ਕਰਨਗੀਆਂ।
ਮੈਨੂੰ ਇੱਕ ਗੱਲ ਦੱਸੋ, ਪਿੱਲੇ ਤੇ ਤੁਸੀਂ ਉਹਨਾਂ ਦੇ ਕਿਤੇ ਵੇਖ ਨਹੀਂ ਸਿਖਾਉਂਦੇ ਤੇ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ ਸੀ, ਹੁਣ ਤੁਸੀਂ ਦੂਜੀ ਭੈਣ ਲਿਆਉਣ ਨੂੰ ਵੀ ਰਾਜੀ ਹੋ ਗਏ ਆ, ਚੱਕਰ ਕੀ ਆ?
ਹਾਂ, ਪਤਾ ਨਹੀਂ ਪਤਾ ਨਹੀਂ ਕੀ ਸਿਰ
ਤੇ ਕੀ ਚਿਰ ਚਿਰ ਲਾਈ
ਯਾਰ ਤੂੰ ਕੀ ਦੱਸ
ਤੇ।
ਤੁਸੀਂ ਸਾਰਿਆਂ ਨੇ? ਚੁੱਪ ਕਰਕੇ ਬਹਿ ਜਾਓ ਦੋ ਮਿੰਟ, ਮੈਂ ਲੈ ਕੇ ਨਾ ਖਾਣ ਲਈ ਕੋਈ ਨਾ ਕੋ।
ਕੇ ਹੈ ਤੇ ਜਾ ਲੈ ਕੇ ਆ ਰਾਣੇ ਤੇ ਮਿੱਠਾ ਲੈ ਆਈ ਨਾਲ ਮੰਮੀ ਦਾ, ਮੰਮੀ ਦਾ ਮੂੰਹ ਮਿੱਠਾ ਕਰਾਈਏ, ਮਿੱਠਾ ਲੈ ਆਈ ਨਾਲ ਚੰਗਾ।
ਆਰਾਮ ਨਾਲ ਗੱਲ ਕਰ ਲਓ ਪਿਆਰ ਨਾਲ। ਭਾਜੀ ਮੈਂ ਗਿਆ, ਦੋ ਮਿੰਟ ਚ ਆਇਆ, ਟੈਨਸ਼ਨ
ਤੂੰ ਚੁੱਪ ਕਰ
ਆ ਲੈ ਕੇ ਆਈ ਜਾ।
ਕਿਉਂ ਲੈਂਦੇ ਆ?
ਆਹ ਵੇਖ ਲਓ ਮੰਮੀ।
ਰਾਣੇ, ਤੂੰ ਚੁੱਪ ਕਰ ਜਾ, ਤੂੰ ਫੁੱਲੀਆਂ ਨਾ ਪਾ ਮੈਨੂੰ, ਸਮਝ ਲੱਗੀ ਨਾ? ਚੱਲਦਾ ਲੱਗ ਇਥੋਂ।
ਓਏ ਰਾਣੇ ਜਾ ਯਾਰ, ਕਾਲਾ ਰਸਗੁੱਲਾ ਲੈ ਕੇ ਆਈ ਕਾਲਾ, ਮੰਮੀ ਦਾ ਮੂੰਹ ਮਿੱਠਾ ਕਰਾਈਏ।
ਜ਼ਰੂਰ ਜ਼ਰੂਰ ਭਾਜੀ, ਗੱਲ ਹੀ ਕੋਈ ਨਹੀਂ, ਮੈਂ ਗਿਆ ਤੇ ਆਇਆ।
ਮੰਮੀ ਬੜੀ ਕੋੜੀ ਹੋਈ ਹੈ।
ਇੱਧਰ ਆ ਤੂੰ ਜਰਾ, ਫਿਰ ਮੈਂ ਤੈਨੂੰ ਦੱਸਦੀ ਆ।
ਮੰਮੀ ਆਹ ਵੀ ਵੇਖ ਲਓ ਕਿੱਡਾ ਕੁ ਚਲਾਕ ਆ।
ਇਹ ਦੋਵੇਂ ਰਲੇ ਹੀ ਹੋਣਾ।
ਪਿੱਲੇ ਕਿਤੇ ਐ ਕਰਦਾ ਹੁੰਦਾ ਸੀ ਜਿਵੇਂ ਕਿਤੇ ਨਾ ਭਾਜੀ ਦਿਸਣ ਹੀ ਨਾ ਮੈਨੂੰ।
ਹਾਂ,
ਮੰਮੀ ਕਾਲਾ ਖਾਣਾ ਕਿ ਚਿੱਟਾ ਖਾਣਾ? ਮੈਂ ਕਹਿ ਦਿੰਦਾ ਰਾਣੇ ਨੂੰ ਮਿੱਠਾ ਹੋ ਜਾਊਗਾ ਕੰਮ।
ਅੱਜ ਤੇ ਮੈਂ ਕਾਲੀ ਹਾਂ, ਗੁੱਸਾ ਬੜਾ ਚੜਿਆ ਈ ਮੈਨੂੰ ਤੇਰੇ ਤੇ।
ਕਾਲਾ ਖਾਣਾ ਵਾ ਤੇ ਕਾਲਾ ਰਸਗੁੱਲਾ ਹੀ ਖਵਾ ਦੂੰਗਾ, ਤੁਸੀਂ ਚਿੰਤਾ ਨਾ ਲਓ ਉਹਦੇ।
ਤੇ ਮੈਂ ਤੇ ਤੇਰੀ ਨਾ, ਮੇਰਾ ਤਾਂ ਜੀ ਕਰਦਾ ਤੈਨੂੰ ਮੈਂ ਕੀ ਨਾ ਦੱਸਾਂ ਤੇ ਕੀ ਨਾ ਕਰਾਂ ਤੇਰੇ ਨਾਲ। ਇੰਨਾ ਮੈਨੂੰ ਗੁੱਸਾ ਹੀ ਤੇਰੇ ਤੇ, ਜਿੰਨਾ ਮੈਂ ਤੇਰੇ ਤੇ ਮਾਣ ਕਰਦੀ ਸਾਰਾ ਮੇਰਾ ਮਾਣ ਖਤਮ ਕਰਤਾ ਤੂੰ।
ਤੁਸੀਂ ਬਹੁਤੀਆਂ ਨਾ ਮਸ਼ਕਰੀਆਂ ਨਾ ਕਰੋ ਤੁਸੀਂ, ਤੁਹਾਨੂੰ ਮੈਂ ਦੱਸਾਂ।
ਮਾਤਾ ਕੋਈ ਸਮਾਨ ਨਹੀਂ ਖਤਮ ਹੁੰਦਾ।
ਜਦੋਂ ਮੁੰਡੇ ਨੂੰ ਨਹੀਂ ਪਸੰਦ ਕੁੜੀ, ਉਹ ਚਾਹੁੰਦਾ ਹੀ ਨਹੀਂ ਆ ਵਿਆਹ ਕਰਨਾ, ਏਦਾਂ ਜ਼ਬਰਦਸਤੀ ਕਿੱਦਾਂ ਤੁਸੀਂ ਮੇਰੇ ਭਰਾ ਦਾ ਵਿਆਹ ਕਰ ਦੋਗੇ ਉੱਥੇ?
ਉਹ ਯਾਰ ਮੈਂ ਆਪੇ ਵੇਖ ਲੂੰਗਾ, ਤੂੰ ਕਿ ਚਿੰਤਾ ਲਾਈ ਹੈ ਦੱਸ ਮੈਨੂੰ, ਮੈਂ ਉਹਨੂੰ ਮਨਾ ਲੂੰਗਾ, ਕੋਈ
ਵਿਆਹ ਤੁਸੀਂ ਕਰਨਾ ਕਿ ਉਹਨੇ ਕਰਨਾ?
ਹੁਣ ਉੱਥੇ ਕੀ ਕਰ ਆਏ ਜੇ, ਕੀ
ਗੱਲ ਨਹੀਂ।
ਕਹਿਣ ਤੇ ਡਏ ਆ,
ਮੈਂ ਦੱਸਦਾ
ਕਰ ਆਏ ਜੇ ਕੀ?
ਤੁਹਾਨੂੰ ਸਮਝ ਨਹੀਂ ਆਉਂਦੀ ਮੰਮੀ? ਉਹ ਮੈਂ ਵੈਸੇ ਪੱਕਾ ਕਰਾਂ, ਸ਼ਗਨ ਵੀ ਦੇ ਆਇਆ ਜੇ ਕੁੜੀ ਨੂੰ।
ਕਰ ਆਇਆ ਪੱਕਾ ਨੂੰ।
ਤੇ ਤੇਰਾ ਸਗਨ ਬਣਦਾ ਦੇਣਾ ਬਣਦਾ ਹੀ, ਭੈਣ ਘਰ ਬੈਠੀ ਹੈ, ਭੈਣ ਦਾ ਸਗਨ ਬਣਦਾ ਆ।
ਹੁਣ ਨਾ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਉਹ ਸਿਰਫ ਮੈਂ ਰੋਕਾ ਹੀ ਕਰਕੇ ਆਇਆ ਵਾਂ, ਸ਼ਗਨ ਨਹੀਂ ਦੇ ਕੇ ਆਇਆ ਕੁਛ ਵੀ, ਰੋਕ ਕੇ ਹੀ ਆਇਆ ਵਾਂ।
ਵੇ ਰੋਕਾ ਨਹੀਂ ਕਰਕੇ ਆਇਆ, ਕਹਿ ਮੈਂ ਸਗਨ ਦੇ ਕੇ ਆਇਆ ਵਾਂ।
ਉਹ ਨਹੀਂ ਮੰਮੀ,
ਤੇ ਲੈ ਕੋਈ ਗੱਲ ਹੁੰਦੀ ਆ?
ਲੈ ਹੋਰ ਸੁਣ ਲੈ ਹੁਣ,
ਚੱਲ ਇੱਕੋ ਗੱਲ ਹੀ ਸਮਝ ਲਓ ਫਿਰ ਤੁਸੀਂ, ਤੁਹਾਡੇ ਮਨ 'ਚ ਜੋ ਹੁੰਦਾ ਕੋਈ ਗੱਲ ਨਹੀਂ, ਜੋ ਤੁਸੀਂ ਸਮਝਣਾ ਸਮਝੋ।
ਐਵੇਂ ਤੁਸੀਂ ਅਗਲੇ ਨੂੰ ਕਮਲੇ ਬਣਾਉਣ ਡਏ ਜੇ।
ਬੈਠੀ ਰਹੀ ਹੈ ਮੂੰਹ ਨਾਤੀਆਂ ਧੋਤੀਆਂ ਘਰੇ ਹੀ।
ਤੁਸੀਂ ਬੈਠੋ ਨਾ, ਤੁਹਾਨੂੰ ਬੜਾ ਵਿਸ਼ਵਾਸ ਹੀ ਆਪਣੇ ਜਵਾਈ ਤੇ, ਮੇਰੇ ਤੋਂ ਬਗੈਰ ਨਹੀਂ ਕੁਛ ਕਰਦਾ ਮੇਰਾ ਜਵਾਈ।
ਨਹਾਤੇ ਧੋਤੇ ਤੁਹਾਨੂੰ ਨਹਾ ਧੋ ਕੇ ਜਾਓਗੇ ਤੁਸੀਂ, ਨਵੇਂ ਕੱਪੜੇ ਵੀ ਪਵਾ ਕੇ ਖੜਾਂਗੇ, ਕੋਈ ਗੱਲ ਨਹੀਂ ਆ। ਆ ਬੋਲੀ ਜਾਂਦੀ ਆ, ਗੱਲ ਕਰਨ ਨਹੀਂ ਦਿੰਦੀ ਮੈਨੂੰ ਕੋਈ। ਮੰਮੀ ਜੀ ਤੁਹਾਨੂੰ ਆਪਣੇ ਜਵਾਈ ਤੇ ਵਿਸ਼ਵਾਸ ਨਹੀਂ ਹੈਗਾ?
ਮੈਨੂੰ ਤਾਂ ਬੜਾ ਵਿਸ਼ਵਾਸ ਸੀ, ਮਗਰ ਹੁਣ ਮੇਰਾ ਵਿਸ਼ਵਾਸ ਟੁੱਟ ਗਿਆ ਵੀ ਮੇਰੇ ਤੋਂ ਬਿਨਾਂ ਤੂੰ ਉਧਰ ਕਰਾਂ, ਕੁੜੀ ਤੋਂ ਬਿਨਾਂ ਤੂੰ ਉਧਰ ਸਗਨ ਵੀ ਦੇ ਆਇਆ ਵਾਂ।
ਮੰਮੀ ਵਿਸ਼ਵਾਸ ਰੱਖੋ, ਤੁਹਾਨੂੰ ਪਤਾ ਵਾ ਮੈਂ ਸਾਰਾ ਕੁਝ ਸੈੱਟ ਕਰ ਆਇਆ ਵਾਂ। ਜੇ ਮੈਨੂੰ ਇੱਧਰੋਂ ਇੱਕ ਕੜਾ ਪੈਣਾ ਸੀ ਨਾ ਤੇ ਇਹਨਾਂ ਨੇ ਗੱਡੀ ਦੇਣੀ ਸੀ, ਮੈਂ ਉਹਨਾਂ ਸਭ ਕੁਝ ਮਨਾ ਕੇ ਆਇਆ ਵਾਂ। ਬੜਾ ਕੁਝ ਦੇਣਗੇ ਉਹ ਵੀ। ਤੇ ਨਾਲੇ ਜਿਹਦੇ ਮੈਂ ਪਹਿਲਾਂ ਕਰਾਉਂਦੇ ਸੀ ਨਾ, ਜਦੋਂ ਤੁਹਾਡੇ ਘਰ ਆਈ ਸੀ ਕੁੜੀ, ਉਹ ਤੇ ਮਕਾਨ ਨੂੰ ਵੇਖ ਕੇ ਨਾ ਆਇਆ ਤਾਂ ਠਾਈ ਵੇਖੀ ਜਾਂਦੀ ਸੀ। ਉਹਨੇ ਘਰ ਜਾ ਕੇ ਜਵਾਬ ਦੇ ਦਿੱਤਾ ਸੀ। ਮੈਂ ਹੁਣ ਤੁਹਾਨੂੰ ਕੀ ਦੱਸਾਂ, ਇਹ ਤੁਹਾਡੇ ਮੇਰੇ 'ਚ ਗੱਲ ਜੇ। ਤਦ ਕਰਕੇ ਮੈਂ ਫਿਰ ਇੱਧਰ ਪੱਕਾ ਕਰਤਾ ਤੇ ਨਾਲੇ ਸਾਰੀਆਂ ਸ਼ਰਤਾਂ ਆਪਣੀਆਂ ਮਨਾ ਕੇ ਹੀ ਆਇਆ ਵਾਂ।
ਤਾਈਓ ਤੂੰ ਉੱਧਰ ਗਿਆ, ਤਾਈਓ ਤੇ ਇੱਧਰ ਗਿਆ।
ਚਿੰਤਾ ਨਾ ਲਾਓ ਤੁਸੀਂ।
ਤੂੰ ਹੁਣ ਆਪਣਾ ਸਾਹਿਲ ਨਹੀਂ ਉਹ ਮੰਨਦਾ, ਤੂੰ ਤੇ ਮਨਾਇਆ ਉਹਨਾਂ ਨੂੰ।
ਸਾਹਿਲ ਵੀ ਮੰਨ ਜੂਗਾ, ਮੈਂ ਕੀਤੀ ਗੱਲ ਉਹਦੇ ਨਾਲ ਵੀ। ਕਹਿੰਦਾ ਮੈਨੂੰ ਸ਼ਾਮ ਤੱਕ ਦਾ ਟਾਈਮ ਦਿਓ, ਤੇ ਮੈਂ ਉਹਨੂੰ ਕਹਿ ਦਿੱਤਾ ਵਾ ਵੀ ਆਪਣੇ ਭਾਈ ਦੀ ਇੱਜ਼ਤ ਵੱਲ ਵੇਖ ਲਈ, ਹੁਣ ਤੈਨੂੰ ਟਾਈਮ ਦਿੱਤਾ।
ਲੈ, ਤੇ ਤੁਸੀਂ ਵਿਚਾਰੇ ਤੇ ਇੰਨਾ ਤੇ ਬੋਝ ਪਾਤਾ ਜੇ, ਆਪਣੇ ਭਾਈ ਵੱਲ ਵੀ ਵੇਖੀ ਤੇ ਹੁਣ ਵਿਚਾਰਾ ਕੀ ਕਰੂਗਾ?
ਤੇ ਵੇਖਣਾ ਨਹੀਂ ਹੁਣ, ਜਦੋਂ ਭਾਈ ਹੁਣ ਜ਼ਬਾਨ ਦੇ ਆਇਆ ਇੱਧਰ ਵੀ, ਪਹਿਲਾਂ ਉੱਧਰ ਜ਼ਬਾਨ ਦਿੱਤੀ, ਮੈਂ ਉੱਧਰੋਂ ਬੇਇੱਜ਼ਤੀ ਕਰਾਈ, ਹੁਣ ਮੈਂ ਇੱਧਰ ਦੇ ਆਇਆ ਤੇ ਮੈਂ ਕਹਿਣਾ ਨਹੀਂ ਉਹਨੂੰ।
ਤੇ ਤੁਸੀਂ ਕਿਹਨੂੰ ਪੁੱਛ ਕੇ ਜਵਾਨ ਦੇ ਆਏ ਜੇ? ਆਪਣੇ ਆਪ ਹੀ ਦੇ ਆਏ ਜੇ ਨਾ।
ਮੇਰੇ ਨਾਲ ਸ਼ੰਮੀ ਵੀ ਸੀ ਤੇ ਰਾਣਾ ਵੀ ਸੀ।
ਤੇ ਸ਼ੰਮੀ ਤੇ ਚਾਹੁੰਦੀ ਸੀ।
ਤੇ ਫਿਰ ਕੀ ਹੈ, ਦੋਵੇਂ ਭੈਣਾਂ ਇਕੱਠੀਆਂ ਹੋ ਜਾਣਗੀਆਂ, ਤੁਹਾਨੂੰ ਕੀ ਪੀੜ ਪੈਂਦੀ ਹੈ? ਤੁਹਾਡੀ ਢਿੱਡ ਪੀੜ ਕਿਉਂ ਹੁੰਦੀ ਹੈ?
ਕਿੰਨੀਆਂ ਗੱਲਾਂ ਕਰਦੀਆਂ ਸੀ, ਕਿੰਨੀਆਂ ਉਹਦੀ ਮਾਂ ਗੱਲਾਂ ਕਰਦੀ, ਕਿੰਨੀਆਂ ਉਹਦੀ ਭੂਆ ਗੱਲਾਂ ਕਰਦੀ ਸੀ। ਅੱਜ ਫੇਰ ਉਹ ਉੱਥੇ ਰਹਿਣਗੇ, ਦੋਵੇਂ ਜਿੱਥੇ ਇਕੱਠੀਆਂ ਰਹਿਣਗੀਆਂ, ਕੰਮ ਕਰਨਗੇ ਤੇ ਦੋਵੇਂ ਕਰਨਗੀਆਂ, ਨਹੀਂ ਕਰਨਗੀਆਂ ਤਾਂ ਕੋਈ ਵੀ ਨਹੀਂ ਕਰੂ ਕੰਮ, ਬੈਠੇ ਰਹੋ, ਰੋਟੀਆਂ ਵੀ ਬੈਠੇ ਰਹੋ।
ਮੰਮੀ, ਵਧੀਆ ਵਧੀਆ ਚੱਲਦਾ ਹੁੰਦਾ ਕੰਮ, ਤੁਹਾਨੂੰ ਪਤਾ ਵਾ ਦੋਵਾਂ ਭੈਣਾਂ ਦਾ ਪਿਆਰ ਹੈਗਾ ਵਾ, ਉਹ ਵਧੀਆ ਚੱਲ ਜਾਣਾ, ਕੋਈ ਗੱਲ ਨਹੀਂ।
ਮੰਮੀ ਜੀ, ਹੁਣ ਕੀ ਸੋਚਣ ਡਏ ਜੇ?
ਮੈਂ ਸੋਚਣ ਡਈ ਆ, ਉਦਣ ਆਪਾਂ ਗਏ ਤੇ ਕਿੰਨਾ ਕੁਛ ਉਹਨਾਂ ਨੂੰ ਮੈਂ ਬੋਲ ਕੇ ਆਈ ਆ, ਮਾੜਾ ਚੰਗਾ ਬੋਲ ਕੇ ਆਈ ਆ, ਕਿੰਨਾ ਉਹਦੇ ਭਰਾ ਨੂੰ ਮੈਂ ਦਬਕੇ ਲੈ ਕੇ ਪਈ ਆ। ਉਹ ਕੀ ਆਖਣਗੇ, ਫੇਰ ਇੱਥੇ ਹੀ ਆ ਕੇ ਖੇ ਖਾਧੀ ਇਹਨਾਂ ਨੇ।
ਮੰਮੀ ਗੱਲ ਸੁਣ, ਜੋ ਪਿੱਛੇ ਹੋ ਗਿਆ ਨਾ ਉਹਨੂੰ ਭੁੱਲ ਜਾ, ਮੈਂ ਆਪੇ ਸਾਰਾ ਕੁਝ ਸੈੱਟ ਕਰ ਲੈਣਾ, ਤੂੰ ਕਿਉਂ ਚਿੰਤਾ ਲਾਉਣੀ?
ਤੇ ਜੇ ਉਹਨਾਂ ਨੇ ਕੋਈ ਗੱਲ ਕੀਤੀ ਨਾ ਤਾਂ ਤੂੰ ਵੇਖ ਲਈ ਵੀ ਤੇਰਾ ਬਹੁਤ ਭਾਰਾ ਹੀ ਮੇਰੇ ਤੇ।
ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਤਾਂ ਤੁਹਾਡੇ ਕੋਲ ਹੀ ਆ ਨਾ।
ਵੇਖ ਲਾ, ਹੁਣ ਦੱਸ ਮੈਂ ਕਿੱਧਰ ਬੋਲਾਂ, ਕੀ ਕਵਾਂ ਉਹਨੂੰ,
ਮੈਨੂੰ ਕੀ ਕਹਿੰਦੇ ਜੇ? ਤੁਸੀਂ ਆਪਣੇ ਆਪ ਨੂੰ ਪੁੱਛੋ ਹੁਣ।
ਉਹਨੂੰ ਕੀ ਕਵਾਂ ਹੁਣ? ਮੈਂ ਕਹਿਣ ਜੋਗੀ ਨਹੀਂ ਮੈਂ ਕੁਛ ਵੀ ਉਹਨੂੰ।
ਉਹ ਮੈਨੂੰ ਕੀ ਕਹਿਣਾ ਵਾ, ਤੂੰ ਰਾਣੇ ਨੂੰ ਫੋਨ ਕਰ, ਉਹਨੂੰ ਕਿ ਆ ਜਾ, ਭੁੱਖ ਬੜੀ ਲੱਗੀ, ਛੇਤੀ ਲਿਆ, ਤੇ ਨਾਲੇ ਮੰਮੀ ਨੇ ਵੀ ਰਸਗੁੱਲਾ ਖਵਾਵਾ ਤੇ ਨਾਲੇ ਇਹਦਾ ਕੋੜਾਪਨ ਦੂਰ ਹੋਵੇ।
ਰਾਣਾ ਵੀ ਤੇਰੇ ਨਾਲ ਰਲ ਗਿਆ ਈ, ਤੁਹਾਡੀ ਦੋਵਾਂ ਦੀ ਇੱਟ ਆ, ਦੋਵਾਂ ਦੀ ਇੱਟ ਮਿੱਟ।
ਤੇ ਰਲ ਗਿਆ ਫਿਰ ਕੀ ਆ, ਕੋਈ ਗੱਲ ਨਹੀਂ। ਨਾਲੇ ਤੁਸੀਂ ਕਹਿੰਦੇ ਹੁੰਦੇ ਸੀ ਨਾ ਵੀ ਰਾਣੇ ਦੇ ਵਿਆਹ ਦੇ ਮਾਮੇ ਦੀਆਂ, ਚਾਚੇ ਦੀਆਂ, ਮਾਸੜ ਦੀਆਂ ਮਿਲਣੀਆਂ ਨਹੀਂ ਹੋਈਆਂ, ਤੇ ਹੁਣ ਨਾ ਮੈਨੂੰ ਲਿਸਟ ਬਣਾ ਕੇ ਦੇ ਦੀ, ਭਾਵੇਂ ਭੂਆ, ਭਤੀਜੀ, ਭਣੇਵੀਂ, ਸਾਰੇ ਦੇ ਮਿਲਣੀਆਂ ਕਰਾ ਲਈ।
ਰਾਜੂ, ਹੁਣ ਤੂੰ ਹੀ ਜਾਣਦਾ ਕੀ ਕਰਾਉਣਾ ਕੀ ਨਹੀਂ, ਮੈਂ ਤਾਂ ਕੁਛ ਨਹੀਂ ਉਹ ਕਹਿਣਾ। ਹੁਣ ਜੋ ਮਰਜ਼ੀ ਕਰਾ ਲਈ, ਜਿਹਨੂੰ ਮਰਜ਼ੀ ਮੁੰਦਰੀ ਪਵਾ ਦੀ, ਜਿਹਨੂੰ ਮਰਜ਼ੀ ਕੜਾ ਪਵਾ ਦੀ, ਚਾਚੇ ਦੀ ਕਰਾ ਲਈ, ਤਾਏ ਦੀ ਕਰਾ ਲਈ, ਮਾਮਿਆਂ ਦੀ ਕਰਾ ਲਈ, ਮਾਸੜ ਦੀ ਕਰਾ ਲਈ,
ਬਸ ਤੂੰ ਹੀ ਤੁਸੀਂ ਨਾ ਮੈਨੂੰ ਲਿਖ ਕੇ ਦੇ ਦਿਓ ਮਾੜਾ ਜਿਹਾ। ਲਿਖਣਾ ਕੀ ਆ, ਮੈਨੂੰ ਦੱਸ ਹੀ ਦਿਓ ਕੰਨ ਦੇ ਵਿੱਚ।
ਤੇ ਨਾਲ ਆਪਣੀ ਵੀ ਕਰਾ ਲਈ
ਆਪਣੀ ਤੇ ਮੈਂ ਕਰਾਣੀ
ਆਪਣੀ ਤੇ
ਜਿਹਨੂੰ ਕਰਾਉਣੀ।
ਕਰਾਣੀ ਆ, ਆਪਣੀ ਤੇ ਕੀ ਪਤਾ ਮੈਨੂੰ ਉਹਨਾਂ ਨੇ ਦੋ ਚੀਜ਼ਾਂ ਨਹੀਂ ਪਾ ਦੇਣੀਆਂ।
ਪੱਕੀ ਕਰਾਏ ਜੇ, ਤੁਹਾਨੂੰ ਸੁਣ ਨੀ ਦਿਆ ਕੀ ਕਹਿੰਦੇ?
ਆਹੋ, ਉਹ ਤਾਂ ਹੀ ਮੈਂ ਆਪਣੀ ਵੀ ਕਰਾ ਲਈ।
ਹਾਂ,
ਹੁਣ ਤੇਰੇ ਤੇ ਹੀ ਆ ਸਭ ਕੁਛ, ਕਰ ਹੁਣ ਜਿਸ ਤਰ੍ਹਾਂ ਕਰਨਾ।
ਮੈਂ ਕਰ ਦੂੰਗਾ ਸਾਰਾ ਸਹੀ।
ਆਹੋ, ਤੁਸੀਂ ਕਰ ਕਿਹੜ ਕਰਨ ਡਏ ਤੇ ਉੱਥੇ ਜਾ ਕੇ ਕੁਛ ਜਾਓ ਕੁਛ ਕਰਨਾ
ਬਾਅਦ ਵਿੱਚ ਤਿਆਰੀ
ਆਹੋ ਕਰ ਲਓ, ਅਸੀਂ ਵੇਖੀ ਜਾਵਾਂਗੇ, ਅਸੀਂ ਅਸੀਂ ਨਾਲ
ਠੀਕ ਆ, ਸਾਨੂੰ ਦੱਸੀ ਜਾਇਓ ਕੀ ਕਰਨਾ ਹੀ ਕਰ ਲਾਂਗੇ।
ਤਿਆਰੀਆਂ ਕਰੋ, ਤਿਆਰੀਆਂ ਕਰੋ ਤੇ ਮਿਲਣੀਆਂ ਦੀ ਲਿਸਟ ਬਣਾ ਲਓ ਤੇ ਸਮਾਨ ਦੀ ਵੀ ਲਿਸਟ ਬਣਾ ਲਓ ਜੋ ਤੁਹਾਨੂੰ ਚਾਹੀਦਾ।
ਨਾਲ ਤੁਰੀ ਜਾਵਾਂਗੇ। ਬਿਮਲ, ਤੂੰ ਸੱਚੀ ਲਿਸਟ ਬਣਾ ਕੇ ਤੇ ਫੜਾ ਦੇ ਹੱਥ 'ਚ, ਵੇਖਦੇ ਆ ਭਲਾ ਕੀ ਕਰਦਾ ਏ। ਮੈਂ ਤਾਂ ਜਿੰਨਾ ਉੱਥੇ ਆਕੜ ਕੇ ਗਈ ਹੈ ਨਾ, ਜਿੰਨੀਆਂ ਉਹਨਾਂ ਨੂੰ ਮੈਂ ਗੱਲਾਂ ਕੀਤੀਆਂ, ਉਹ ਤੂੰ ਸਾਰੀਆਂ ਮੇਰੀਆਂ ਤੋੜਤੀਆਂ ਈ, ਮੇਰੀ ਆਕੜ ਹੀ ਭੰਨ ਛੱਡੀ ਓ।
ਮੰਮੀ, ਤੁਹਾਡੀ ਕਾਹਦੀ ਆਕੜ ਭੰਨੀ? ਤੁਹਾਡੀ ਤੇ ਸਗੋਂ ਇੱਜ਼ਤ ਬਣੀ ਆ।
ਸਗੋਂ ਤਰਲਿਆਂ ਨਾਲ ਕੁੜੀ ਤੋਰੀ ਉਹਨਾਂ ਨੇ। ਤੁਹਾਨੂੰ ਤਾਂ ਸਗੋਂ ਆਇਆ ਸਿਰ ਚੁੱਕ ਕੇ ਜਾਣਾ ਚਾਹੀਦਾ ਹੁਣ ਵੀ ਤੁਹਾਡੀ ਕੁੜੀ ਮੈਂ ਲੈ ਆਈ ਆਪਣੇ ਘਰ ਵਿਆਹ ਕੇ।
ਚਾਰ ਗੱਲਾਂ ਕਰਕੇ ਫਿਰ ਹਨਾ।
ਮੈਂ ਕਿਹਾ ਚਾਰ ਦੀਆਂ ਵੀ ਅੱਠ ਕਰ ਲਿਓ ਭਾਵੇਂ, ਗੱਲ ਹੀ ਕੋਈ ਨਹੀਂ ਹੈ।
ਸੁਣੀ ਜਾ ਬਿਮਲ, ਬਾਕੀ ਨਾ ਕੁਛ ਰਹਿ ਜੇ ਹੁਣ।
ਬਾਕੀ ਆਪਾਂ ਰਹਿਣ ਹੀ ਕੁਛ ਨਹੀਂ ਦੇਣਾ। ਤੁਹਾਡੇ ਜਵਾਈ ਦੇ ਤੁਹਾਨੂੰ ਵਿਸ਼ਵਾਸ ਨਹੀਂਗਾ?
ਜੇ ਕਿਸੇ ਨੇ ਕੋਈ ਗੱਲ ਮੈਨੂੰ ਕਹੀ ਤਾਂ ਮੈਂ ਉੱਥੇ ਹੀ ਛੱਡ ਕੇ ਤੁਰ ਆਉਣਾ ਈ।
ਮਾਤਾ, ਇਹ ਨੌਬਤ ਨਹੀਂ ਆਣੀ, ਚਿੰਤਾ ਨਾ ਲਾਓ ਤੁਸੀਂ।
ਸੁਣ ਲੈ, ਤੈਨੂੰ ਵੀ ਕੋਈ ਗੱਲ ਹੋਊਗੀ ਨਾ, ਤੈਨੂੰ ਜੇ ਨਾ ਪਸੰਦ ਆਈ ਨਾ ਚੀਜ਼, ਆਖੀ ਆ ਨਹੀਂ ਮੈਂ ਪਾਉਣੀ, ਮੁੰਦਰੀ ਨਹੀਂ ਮੈਂ ਪਾਉਣੀ,
ਮੁੰਦਰੀ?
ਚੂੜੀ ਪਵਾਉਣੀ, ਉਹ ਕੜਾ ਪਵਾਉਣਾ ਹੀ ਇਹਨੇ।
ਉਹ ਉਹਨਾਂ ਨੇ ਮੁੰਦਰੀ ਏਡੀ ਕਿ ਨਹੀਂ ਪਾਣੀ ਜਿਹੜੀ ਉਹ ਸ਼ੰਮੀ ਹੋਣਾ ਨੇ ਪਹਿਲੇ ਪਾਈ ਸੀ।
ਹੂੰ
ਉਹ ਪਾਣਗੇ ਮੁੰਦਰੇ, ਏਡੇ ਏਡੇ ਪਾਣਗੇ ਮੁੰਦਰੇ ਵੱਡੇ।
ਆਹੋ, ਭਾਰੀ ਵਾਲੀ ਤੋਲੇ ਤੋਲੇ ਦੀ ਤੇ ਹੋਵੇ ਘੱਟੋ ਘੱਟ।
ਹਾਂ, ਤੋਲੇ ਦੀ? ਉਹ ਮੈਂ ਤਾਂ ਮਾਤਾ ਡੇਢ ਦੋ ਤੋਲੇ ਦੀ ਕਹਿ ਗਿਆ, ਤੂੰ ਤੋਲੇ ਤੇ ਫੇਰ ਰਹਿ ਗਈ। ਐਸ ਵੇਲੇ ਉਹਨਾਂ ਦੀ ਜਾਨ ਨਾ ਕੜਿੱਕੀ 'ਚ ਫਸੀ ਹੋਈ ਹੈ। ਜੋ ਤੁਹਾਡਾ ਪੁੱਤ ਕਹੂਗਾ ਨਾ, ਉਹੀ ਉਹਨਾਂ ਨੂੰ ਮੰਨਣਾ ਪੈਣਾ ਜੀ।
ਮਨੇ ਉਹੋ ਹੀ ਹੋਊਗਾ, ਕਿਉਂਕਿ ਉਹਨਾਂ ਨੂੰ ਹੁਣ ਲੋੜ ਹੈ। ਉਹਨਾਂ ਨੂੰ ਜੋ ਤੂੰ ਕਹੇਂਗਾ ਤੇਰੀ ਮੰਨੀ ਜਾਣੀ ਉਹਨਾਂ ਨੇ, ਕੋਈ ਨਾ ਨਹੀਂ ਹੋਣੀ।
ਤੇ ਫਿਰ ਤੇ ਫਿਰ ਰੱਖੋ ਜਵਾਈ ਦਾ ਮਾਣ
ਤੇ ਮਾਣ ਹੀ ਆ, ਅਸੀਂ ਕਿਹੜਾ ਨਾ ਕੀਤੀ ਆ ਹੁਣ।
ਤੇ ਕਰੋ ਤਿਆਰੀਆਂ, ਕਰੋ ਤਿਆਰੀਆਂ ਫਿਰ।
ਕਰ ਜੋ ਅੱਗੇ ਲੱਗ ਕੇ ਜੋ ਮਰਜ਼ੀ ਕਰ, ਹੁਣ ਤਿਆਰੀਆਂ ਹੀ ਤਿਆਰੀਆਂ ਵਾ। ਚੱਲ
ਕਿੰਨੇ ਦਿਨ ਹੋ ਗਏ ਆ ਭਾਬੀ ਦਿਖੇ ਨਹੀਂ ਆ, ਪਤਾ ਨਹੀਂ ਕੀ ਗੱਲ ਉੱਪਰ ਆਏ ਨਹੀਂ ਆ। ਵੇਖਾਂ ਭਲਾ ਜਾ ਕੇ, ਪਰ ਇਹ ਨਾ ਹੋਵੇ ਮੈਂ ਜਾਵਾਂ ਤੇ ਆਂਟੀ ਮੈਨੂੰ ਵੇਖ ਲੈਣ। ਚੱਲ ਵੇਖਦੀ ਆ ਥੋੜਾ ਖੜਾਕ ਕਰਕੇ, ਜਾਵਾਂ ਕਿ ਨਾ ਜਾਵਾਂ। ਬੂਹਾ ਤੇ ਖੁੱਲ੍ਹਾ ਵਾ, ਚੱਲ ਵੇਖ ਹੀ ਲੈਂਦੀ ਆ। ਇਹ ਨਾ ਹੋਵੇ ਕਿਤੇ ਆਂਟੀ ਉੱਪਰ ਆ ਜਾਣ ਤੇ ਭਾਬੀ ਦੇ ਭਾ ਦਾ ਵੀ ਪੰਗਾ ਪੈ ਜੇ ਕੋਈ। ਚੱਲ ਮਣਾ ਵੇਖ ਹੀ ਲੈਂਦੀ। ਦਿਖਦਾ ਨਹੀਂ ਪਿਆ ਕੋਈ।
ਸ਼ੰਮੀ
ਹਾਂਜੀ ਮੰਮੀ।
ਬੇਟਾ, ਖੜਾਕਾ ਦਾ ਆਉਣ ਡਿਆ ਆ?
ਖੜਾਕ?
ਆਹੋ ਆਵੇ ਖੜਾਕ ਆਉਂਦਾ ਪਿਆ, ਵੇਖੀ ਕੌਣ ਹੈ।
ਮੈਂ ਵੇਖਦੀ ਮੰਮੀ, ਇੱਕ ਮਿੰਟ।
ਹਾਂ, ਵੇਖ ਕੇ ਆ ਬਾਊ।
ਬਾਹਰ ਤੇ ਕੋਈ ਵੀ ਨਹੀਂ ਆ, ਉਦਾਂ ਹੀ ਲੱਗਾ ਹੋਣਾ। ਮੰਮੀ ਜੀ, ਕਿਸੇ ਦਾ ਗੇਟ ਖੜਕਿਆ ਹੋਣਾ ਵਾ, ਬਾਹਰ ਤੇ ਕੋਈ ਵੀ ਨਹੀਂ ਆ। ਲੈ ਸੌਂ ਗਏ ਜਾਪਦਾ, ਮੈਂ ਕਰ ਹੀ ਲਵਾਂ। ਹਾਏ ਰੱਬਾ, ਇਹ ਤੇ ਲੱਗਦਾ ਕਿੱਟੀ ਆਈ ਆ ਉੱਪਰ। ਨੀ ਭੈਣਾ, ਨਾ ਖੜਾਕ ਕਰ, ਉਹ ਸੁੱਤੀ ਤੇਰੀ ਮਾਂ ਜੇ ਜਾਗ ਪਈ ਤੇ। ਲੱਗਦਾ ਸੁੱਤੀ ਆ।
ਭਾਬੀ, ਭਾਬੀ, ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ?
ਮੈਂ ਅੱਗੇ ਕਹਿਣ ਡਈ ਆ ਵੀ ਇਹਦੇ ਕਿੱਟੀ ਜਾਪਦੀ ਆ। ਭੈਣਾ, ਮੇਰੀ ਸੱਸ ਸੁੱਤੀ ਹੀ ਹੁਣੇ।
ਭਾਬੀ, ਬਾਹਰ ਹੀ ਆ ਜਾ ਤੂੰ। ਐਵੇਂ ਉਹ ਮੈਂ ਤੇ ਖੁਦ ਡਰਦੀ ਡਰਦੀ ਮੈਂ ਬੂਹਾ ਖੋ- ਮੈਂ ਕਿਹਾ ਥੋੜਾ ਜਿਹਾ ਖੜਾਕ ਕਰਾਂ।
ਮੇਰੀ ਗੱਲ ਸੁਣ, ਉਹਦੇ ਨਾ ਕੰਨ ਬੜੇ ਪਤਲੇ, ਆਂਦੀ ਬਾਹਰ ਨਾ ਖੜਾਕ ਜਿਹਾ ਆਉਣ ਡਿਆ ਵਾ, ਤੇ ਮੈਂ ਬਾਹਰ ਵੇਖਿਆ, ਮੈਂ ਕਿਹਾ ਕੋਈ ਵੀ ਨਹੀਂ ਆ।
ਅੱਛਾ ਅੱਛਾ।
ਫਿਰ ਮੈਂ ਸਬਜ਼ੀ ਕੱਟਣ ਲੱਗ ਪਈ।
ਮੈਨੂੰ ਆਵਾਜ਼ ਆਈ ਸੀ, ਮੈਂ ਪਿੱਛੇ ਆ ਗਈ, ਮੈਂ ਕਿਹਾ ਕਿਤੇ ਆਪ ਹੀ ਨਾ ਉੱਠ ਕੇ ਆ ਜਾਵੇ ਬਾਹਰ।
ਹਾਏ, ਜਦੋਂ ਮੈਂ ਸਬਜ਼ੀ ਕੱਟੀ ਤੂੰ ਫੇਰ ਖੜਕਾਤਾ ਗਰਿੱਲ ਜੀ।
ਹੂੰ।
ਮੈਂ ਕਿਹਾ ਇਹ ਤੇ ਪੱਕਾ ਕਿੱਟੀ ਜਾਪਦੀ ਆ।
ਮੈਂ ਨਾ ਦੋ ਤਿੰਨ ਦਿਨ ਹੋ ਗਏ ਵੇਖਣ ਦੀ, ਮੈਂ ਭਾਬੀ ਕੋਠੇ ਆਈ ਨਹੀਂ ਆ, ਪਤਾ ਨਹੀਂ ਕੀ ਗੱਲ ਆ। ਤੁਹਾਡੇ ਘਰ ਕੋਈ ਗੱਲ ਹੋਈ ਆ?
ਕੀ ਦੱਸਾਂ ਕਿੱਟੀ, ਗੱਲਾਂ ਤੇ ਬੜੀਆਂ ਹੋਣ ਡਈਆਂ ਵਾ।
ਆਵਾਜ਼ਾਂ ਤੇ ਬ- ਬੜੀਆਂ ਆਉਣ ਡੀਆਂ ਸੀ, ਮੈਂ ਸਗੋਂ ਦੋ ਤਿੰਨ ਦਿਨ ਹੋ ਗਏ ਦੇਖਦੀ ਪਈ, ਮੈਂ ਕਿਹਾ ਭਾਬੀ ਆਉਂਦੇ ਨਹੀਂ ਪਏ ਕੋਠੇ।
ਆਉਣਾ ਕੀ ਸੀ ਮੈਂ, ਮੇਰਾ ਮਾਈਂਡ ਹੀ ਨਹੀਂ ਠੀਕ ਹੈਗਾ ਸੀ। ਪਤਾ ਕੀ ਹੈ ਕਿੱਟੀ, ਵੇਖ ਤੈਨੂੰ ਗੱਲ ਤੇ ਦੱਸ ਦਿੰਨੀ ਆ, ਪਰ ਵੇਖ ਲਾ ਭੁੱਲ ਕੇ ਵੀ ਆਹ ਗੱਲ ਕਿਸੇ ਨਾਲ ਕਰੀ ਨਾ।
ਹੂੰ। ਲੈ ਭਾਬੀ, ਸ਼ੁਦੈਣ ਹੋਈ ਆ, ਮੈਂ ਅੱਗੇ ਕੋਈ ਗੱਲ ਕੀਤੀ?
ਪਤਾ ਕੀ ਹੋਇਆ ਵਾ, ਆ ਜਿਹੜਾ ਸਾਹਿਲ ਆ ਨਾ, ਇਹਨੇ ਪਹਿਲੇ ਪਿਆਰ ਦੀਆਂ ਪੀਂਘਾਂ ਪਾ ਲੀਆਂ ਸਿਮਰਤ ਨਾਲ, ਮੇਰੀ ਛੋਟੀ ਭੈਣ ਨਾਲ।
ਹਾਂਜੀ। ਸਿਮਰਤ ਨਾਲ?
ਆਹੋ, ਇਹਨਾਂ 'ਚ ਬੜਾ ਕੁਝ ਹੋਇਆ ਵਾ, ਤੇ ਹੁਣ ਉਹ ਕੁੜੀ ਖਹਿੜੇ ਪਈ ਆ ਕਿ ਮੇਰੇ ਨਾਲ ਵਿਆਹ ਕਰਾ, ਤੇ ਇਹ ਹੁਣ ਮੁੱਕਰਨ ਡਿਆ ਵਾ। ਇਹ ਆਂਦਾ ਮੈਂ ਵਿਆਹ ਨਹੀਂ ਕਰਾਉਣਾ। ਦੱਸ, ਪਹਿਲੇ ਇਹਨੂੰ ਇਹ ਚੰਗੀ ਲੱਗਦੀ ਸੀ, ਬਾਂਹ ਫੜ ਕੇ ਲਈ ਫਿਰਦਾ ਸੀ, ਤੇ ਹੁਣ ਕੀ ਦੱਸਾਂ, ਮੈਨੂੰ ਤਾਂ ਕਹਿੰਦਿਆਂ ਵੀ ਸ਼ਰਮ ਆਉਂਦੀ ਓ।
ਇਹ ਕੀ ਕਹੀ ਜੰਨੀ ਭਾਬੀ, ਇਹ ਨਹੀਂ ਹੋ ਸਕਦਾ, ਸਾਹਿਲ ਇਦਾਂ ਦਾ ਨਹੀਂ ਹੈਗਾ। ਮੈਂ ਉਹਨਾਂ ਨੂੰ ਬਚਪਨ ਤੋਂ ਜਾਣਦੀ ਹਾਂ, ਪਰ ਮੈਂ ਜਿੱਥੋਂ ਤੱਕ ਸਾਹਿਲ ਨੂੰ ਜਾਣਦੀ ਹਾਂ ਨਾ, ਉਹ ਇਹੋ ਜਿਹਾ ਕੰਮ ਕੋਈ ਨਹੀਂ ਕਰ ਸਕਦਾ।
ਨੀ ਜਾ ਕੰਮ ਕਰ, ਦੁੱਧ ਤੇ ਪੁੱਤ ਇਹ ਫੁੱਟਦਿਆਂ ਚਿਰ ਨਹੀਂ ਲੱਗਦਾ, ਇਹ ਤੈਨੂੰ ਮੈਂ ਦੱਸਾਂ। ਜ਼ਰੂਰੀ ਨਹੀਂ ਹੈ ਜਿੱਦਾਂ ਦਾ ਸਾਹਿਲ ਪਹਿਲੇ ਸੀ ਤੇ ਉਦਾਂ ਦਾ ਹੋਣੇ ਆ।
ਨਹੀਂ, ਮੈਂ ਮੰਨਦੀ ਹਾਂ ਭਾਬੀ, ਹੋ ਸਕਦਾ ਚਲੋ ਕਾਲਜ ਪੜ੍ਹਦੇ ਆ, ਇੱਕ ਫਰੈਂਡ ਹੋਣਗੇ, ਪਰ ਜੇ ਭਾਬੀ ਤੂੰ ਕਵੇ ਪਿਆਰ, ਇਹ ਨਹੀਂ ਹੋ ਸਕਦਾ।
ਕਿੱਟੀ, ਮੈਂ ਵੀ ਇਹਨਾਂ ਦੇ ਨਾਲ ਹੀ ਪੜ੍ਹਦੀ ਰਹੀ ਹਾਂ, ਮੈਨੂੰ ਪਤਾ ਵਾ।
ਪਰ ਮੈਂ ਇਹ ਸੋਚਦੀ ਸੀ ਕਿ ਇਹ ਦੋਵੇਂ ਇੱਕ ਚੰਗੇ ਦੋਸਤ ਆ, ਪਰ ਮੈਨੂੰ ਨਹੀਂ ਪਤਾ ਵੀ ਇਹਨਾਂ ਦੇ ਵਿੱਚ ਖਿਚੜੀ ਕੀ ਪੱਕਣ ਡਈ ਆ। ਹੁਣ ਮੇਰੀ ਭੈਣ ਝੂਠ ਨਹੀਂ ਬੋਲਦੀ ਹੈਗੀ, ਉਹ ਸੱਚ ਆਂਦੀ ਆ ਵੀ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ ਆ। ਮੈਂ ਮੂੰਹੋਂ ਤੈਨੂੰ ਹੁਣ ਕੀ ਕਵਾਂ, ਤੂੰ ਸਿਆਣੀ ਆ, ਸਮਝਦਾਰ ਆ, ਸਮਝ ਸਕਦੀ ਨਾ ਮੈਂ ਕੀ ਕਹਿਣਾ ਚਾਹੁੰਦੀ ਆ।
ਨਹੀਂ, ਮੈਂ ਭਾਬੀ ਤੇਰੀ ਗੱਲ ਸਮਝਦੀ, ਪਰ ਇੱਥੇ ਤੂੰ ਗਲਤ ਹੈ। ਮੈਂ ਸਾਹਿਲ ਦੀ ਪੂਰੀ ਗਰੰਟੀ ਲੈ ਸਕਦੀ, ਮੈਂ ਬਚਪਨ ਤੋਂ ਹੀ ਇਕੱਠੇ ਰਹੇ ਆ, ਰਣਜੀਤ ਵੀਰਾ ਤੇ ਸਾਹਿਲ ਇਹ ਦੋਵੇਂ ਇੱਕੋ ਜਿਹੇ, ਇਹਨਾਂ ਨੇ ਕਦੀ ਕਿਸੇ ਕੁੜੀ ਵੱਲ ਵੇਖਿਆ ਨਹੀਂ ਆ। ਬਸ ਇਹੀ ਕਿ ਰਣਜੀਤ ਵੀਰੇ ਨੂੰ ਇੱਕ ਸਿੰਪਲ ਸੋਬਰ ਕੁੜੀ ਚਾਹੀਦੀ ਸੀ ਸ਼ੁਰੂ ਤੋਂ ਹੀ।
ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ ਆ ਕਿ ਮੈਂ ਗਲਤ ਆ ਕਿ ਮੇਰੀ ਭੈਣ ਗਲਤ ਆ? ਜੋ ਮੈਂ ਕਹਿਣ ਡਈ ਆ ਨਾ ਕਿੱਟੀ, ਸੱਚ ਕਹਿਣ ਡਈ ਆ। ਇਸੇ ਕਰਕੇ ਮੈਂ ਤੈਨੂੰ ਦੱਸਣ ਨਹੀਂ ਡਈ ਕਿ ਪਤਾ ਨਹੀਂ ਤੂੰ ਯਕੀਨ ਕਰੇ ਕਿ ਨਾ ਕਰੇ, ਜਾਂ ਕਿਤੇ ਮੰਮੀ ਜੀ ਹੁਣਾਂ ਨਾਲ ਨਾ ਗੱਲ ਕਰਦੇ, ਅਗਲੇ ਸੋਚਣਗੇ ਕਿ ਘਰ ਦੀਆਂ ਗੱਲਾਂ ਬਾਹਰ ਕਰਦੀ ਆ, ਖਰੇ ਇਹਨੇ ਪਹਿਲੇ ਕਿਹੜੀਆਂ-ਕਿਹੜੀਆਂ ਗੱਲਾਂ ਇਹਦੇ ਨਾਲ ਕੀਤੀਆਂ ਵਾ। ਸੱਚੀ ਪੁੱਛਦੀ ਆ ਨਾ, ਮੈਂ ਤਾਂ ਨਹੀਂ ਕਿਸੇ ਨਾਲ ਗੱਲ ਕਰਦੀ।
ਉਹ ਜਾ ਭਾਬੀ, ਇਹ ਕੋਈ ਗੱਲ ਆ? ਇਹ ਇਹੋ ਜਿਹੀ ਕੋਈ ਗੱਲ ਨਹੀਂ ਬਣਦੀ। ਸਾਹਿਲ ਸਾਹਿਲ ਵੱਲੋਂ ਮੈਂ ਪੂਰੀ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਸਾਹਿਲ ਇਦਾਂ ਦਾ ਮੁੰਡਾ ਨਹੀਂ ਹੈਗਾ, ਉਹ ਮੇਰਾ ਭਰਾ ਵਾ, ਮੈਨੂੰ ਪਤਾ ਵਾ। ਉਹ ਗੱਲ ਵੱਖਰੀ ਹੈ ਕਿ ਤੇਰੀ ਭੈਣ ਦਾ ਭਾਬੀ ਦਿਲ ਭਾਵੇਂ ਉੱਤੇ ਆਇਆ ਹੋਵੇ।
ਕਿੱਟੀ ਤੇਰੇ ਵਰਗੀਆਂ ਹੁੰਦੀਆਂ ਵਾ ਜਿਹੜੀਆਂ ਮੁੰਡੇ ਗਲਤ ਵੀ ਹੁੰਦੇ ਆ ਨਾ ਤੇ ਉਹਨਾਂ ਨੂੰ ਸਪੋਰਟ ਕਰਦੀਆਂ ਵਾ। ਤੂੰ ਉਹਨੂੰ ਜਾਣਦੀ ਆ ਬਚਪਨ ਤੋਂ, ਤੂੰ ਉਹਨੂੰ ਹੁਣ ਨਹੀਂ ਜਾਣਦੀ ਕਿ ਕਿੱਡਾ ਫਰੋਡੀ ਬਣ ਗਿਆ ਵਾ ਉਹ, ਲਫੰਗਾ ਪੂਰਾ ਉਹ।
ਭਾਬੀ ਇੱਥੇ ਤੂੰ ਗਲਤ ਆ, ਉਹ ਮੁੰਡਾ ਜਿੱਦਾਂ ਦਾ ਵੀ ਮਰਜ਼ੀ ਆ, ਪਰ ਇੰਨਾ ਵੀ ਗਲਤ ਨਹੀਂ ਹੈਗਾ ਕਿ ਉਹ ਕੁੜੀਆਂ ਦਾ ਇਸਤੇਮਾਲ ਕਰੇ। ਇੱਥੇ ਤੂੰ ਗਲਤ ਹੈਗੀ ਆ। ਮੈਂ ਆਪਣੇ ਭਰਾ ਨੂੰ ਪੂਰੀ ਗਰੰਟੀ ਨਾਲ ਕਹਿ ਸਕਦੀ ਮੇਰਾ ਭਰਾ ਗਲਤ ਨਹੀਂ ਹੈਗਾ।
ਮੇਰੀ ਭੈਣ ਵੀ ਇਦਾਂ ਦੀ ਨਹੀਂ ਆ ਕਿ ਜਣੇ ਖਣੇ ਦੇ ਮਗਰ ਪੈ ਜੇ। ਇਹਨੇ ਕੁਝ ਕੀਤਾ ਵਾ, ਉਹਨੂੰ ਮਗਰ ਲਾਇਆ ਵਾ, ਤਾਈਓ ਉਹ ਵਿਆਹ ਕਰਾਉਣ ਨੂੰ ਇਹਦੇ ਮਗਰ ਪੈ ਗਈ ਹੈ, ਨਹੀਂ ਤੇ ਉਹ ਇਦਾਂ ਦੀ ਕੁੜੀ ਨਹੀਂ ਆ।
ਜਾ ਭਾਬੀ, ਤੂੰ ਕੱਲ ਦੀ ਆਈ, ਤੂੰ ਗੱਲਾਂ ਇਦਾਂ ਕਰੀ ਜਾਨੀ ਆਂ। ਭਾਬੀ ਐਡੀਆਂ ਐਡੀਆਂ ਸੋਹਣੀਆਂ ਕੁੜੀਆਂ ਸਾਡੇ ਲਾਗੇ ਚਾਗੇ ਉਹਦੇ ਕਾਲਜ 'ਚ ਪੜ੍ਹਦੀਆਂ ਰਹੀਆਂ, ਉਦੋਂ ਨਹੀਂ ਉਹ ਕਿਸੇ ਦੇ ਮਗਰ ਪਿਆ, ਅੱਜ ਤੱਕ ਉਹਦੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਤੇਰੀ ਭੈਣ ਵੱਲੋਂ ਹੀ ਹੋਣੀ ਸੀਗੀ।
ਕਿੱਟੀ ਤੈਨੂੰ ਨਹੀਂ ਪਤਾ, ਜਦੋਂ ਬੰਦੇ ਦਾ ਕਿਸੇ ਤੇ ਦਿਲ ਆਉਂਦਾ ਵਾ ਨਾ, ਉਦੋਂ ਪਤਾ ਨਹੀਂ ਲੱਗਦਾ ਵੀ ਇਹ ਸੋਹਣਾ ਵਾ ਕਿ ਨਹੀਂ ਸੋਹਣਾ। ਨਾਲੇ ਮੇਰੀ ਭੈਣ ਕਿਤੇ ਮਾੜੀ ਆ, ਲੱਖਾਂ ਚੋਂ ਇੱਕ ਆ।
ਉਹ ਜਾ ਭਾਬੀ, ਤੇਰੀ ਭੈਣ ਮੈਂ ਵੇਖੀ ਹੈ ਕਿੰਨੀ ਕੁ ਹੂਰ ਪਰੀ ਆ।
ਨਹੀਂ ਜਾ, ਤੈਨੂੰ ਤੇ ਇਹਨਾਂ ਤੇ ਯਕੀਨ ਆ, ਮੇਰੇ ਤੇ ਤੇ ਮੇਰੀ ਭੈਣ ਤੇ ਕੋਈ ਯਕੀਨ ਨਹੀਂ। ਤੇ ਤੂੰ ਐਵੇਂ ਫਿਰ ਮੈਨੂੰ ਕੋਠਿਆਂ ਥਾਣੀ ਆਵਾਜ਼ਾਂ ਮਾਰਦੀ ਫਿਰਦੀ ਆ, ਅਗਲੇ ਨੂੰ ਪਤਾ ਲੱਗ ਗਿਆ ਤੇ ਮੈਨੂੰ ਘਰੋਂ ਕੱਢ ਦੇਣਗੇ।
ਮੈਨੂੰ
ਜਾ ਕੰਮ ਕਰ ਜਾ ਕੇ ਫਿਰ।
ਜਾ ਜਾ ਭਾਬੀ, ਤੂੰ ਵੀ ਕੰਮ ਕਰ ਜਾ ਕੇ, ਪਰ ਮੇਰਾ ਭਰਾ ਇਦਾਂ ਦਾ ਨਹੀਂ ਹੈਗਾ, ਮੈਂ ਤੈਨੂੰ ਇੱਕ ਵਾਰੀ ਹੋਰ ਕਹਿ ਦਾਂ।
ਚੱਲ ਠੀਕ ਆ, ਤੈਨੂੰ ਉਹਨਾਂ ਤੇ ਯਕੀਨ ਆ ਨਾ ਤੇ ਉਹਨਾਂ ਤੇ ਕਰ, ਮੈਨੂੰ ਨਾ ਕਮਾਈ ਅੱਜ ਤੋਂ ਬਾਅਦ।
ਹਾਂ, ਮੈਨੂੰ ਯਕੀਨ ਆ। ਚੰਗਾ, ਮੈਂ ਤਾਂ ਐਵੇਂ ਇੰਨਾ ਜਾਰੀ ਲਾ ਕੇ ਪਛਤਾਉਣ ਡਈ। ਇਹਦੀ ਭੈਣ ਤੈਨੂੰ ਯਕੀਨ ਆ ਨਾ, ਤਾਂ ਮੈਨੂੰ ਵੀ ਆਪਣੇ ਭਰਾ ਤੇ ਪੂਰਾ ਯਕੀਨ ਆ, ਨਹੀਂ ਤਾਂ ਨਾ ਸੀ ਨਾ ਬੁਲਾਵੇ। ਮੈਂ ਅੱਜ ਤੋਂ ਗਾਂਹ ਤੈਨੂੰ ਬੁਲਾ ਜੂੰਗੀ ਨਾ ਤਦ ਕਹੀਂ।
ਹੂੰ, ਅੱਜ ਤੋਂ ਬਾਅਦ ਨਹੀਂ ਇਹਨੂੰ ਮਿਲਣ ਕੋਠੇ ਆਉਂਦੀ ਮੈਂ, ਐਵੇਂ ਮਗਰ ਮਗਰ ਮੈਂ ਤੇ ਕੋਠੇ ਟੱਪਦੀ ਫਿਰਦੀ ਆ। ਜੇ ਕਿਤੇ ਮੇਰੀ ਸੱਸ ਨੂੰ ਪਤਾ ਲੱਗ ਗਿਆ, ਉਹਨੇ ਉਦਾਂ ਮੈਨੂੰ ਘਰੋਂ ਕੱਢ ਦੇਣਾ। ਤੇ ਇਹਨੇ ਇਹਨੇ ਕੀ ਮੁੱਲ ਪਾਇਆ ਮੇਰਾ? ਆਂਦੀ ਇਹ ਮੈਨੂੰ ਇਹਨਾਂ ਤੇ ਯਕੀਨ ਆ, ਭਾਬੀ ਤੇਰੇ ਤੇ ਯਕੀਨ ਨਹੀਂ। ਉਹੋ ਜੀ ਮੈਂ ਜਿਹੜੀ ਦੇ ਮਗਰ ਲੱਗੀ ਫਿਰਦੀ ਆ। ਅੱਜ ਤੋਂ ਬਾਅਦ ਨਾ ਤੈਨੂੰ ਮਿਲੀ ਮੈਂ ਕਿੱਟੀ, ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਖੜਕਾਉਂਦੀ ਰਵੀਂ ਇੱਥੇ, ਭਾਵੇਂ ਤਪਲੇ ਖੜਕਾ ਤੇ ਭਾਵੇਂ ਗਰਿੱਲਾਂ, ਮੈਂ ਨਾ ਕੋਠੇ ਆਈ।
ਤੁਸੀਂ ਜੀ ਸੁੱਤੇ ਸੀ?
ਸਾਹਿਲ, ਬਹਿ ਇੱਥੇ। ਉਹ ਕੀ ਗੱਲ ਆ, ਤੂੰ ਇੰਨਾ ਚੁੱਪ ਚੁੱਪ ਕਿਉਂ ਆ? ਮੈਂ ਕੱਲ ਦੀ ਆਈ ਆ, ਤੂੰ ਤੇ ਕਿੰਨਾ ਖੁਸ਼ ਹੁੰਨਾ ਹੁੰਨਾ ਨਾ, ਕਿੰਨੀਆਂ ਸ਼ੈਤਾਨੀਆਂ ਕਰਦਾ ਵਾ, ਮੈਨੂੰ ਨਾ ਮਾਸਾ ਚੰਗਾ ਨਹੀਂ ਲੱਗਣ ਦਿਆ। ਇਦਾਂ ਕਿਉਂ ਹੋਇਆ ਵਾ?
ਤੁਹਾਨੂੰ ਪਤਾ ਹੀ ਆ ਦੀਦੀ ਘਰ ਦੇ ਵਿੱਚ ਕੀ ਮਾਹੌਲ ਆ। ਇੱਦਾਂ ਦਾ ਦੀਦੀ ਕੁਝ ਹੈਗਾ ਵੀ ਨਹੀਂ ਆ, ਪਰ ਤਾਂ ਵੀ ਸਾਰੇ ਮੈਨੂੰ ਗਲਤ ਸਮਝੀ ਜਾਂਦੇ ਆ।
ਬਾਊ, ਮੈਂ ਤੇ ਨਹੀਂ ਨਾ ਤੈਨੂੰ ਗਲਤ ਸਮਝਦੀ, ਮੈਨੂੰ ਆਪਣੇ ਭਰਾ ਤੇ ਪੂਰਾ ਵਿਸ਼ਵਾਸ ਆ, ਉਹ ਕੁਝ ਵੀ ਇਦਾਂ ਦਾ ਨਹੀਂ ਕਰ ਸਕਦਾ।
ਪਰ ਦੀਦੀ ਮੈਨੂੰ ਤੇ ਤੁਹਾਡੇ ਸਾਹਮਣੇ ਆਉਂਦੇ ਵੀ ਹੋਰ ਤਰ੍ਹਾਂ ਹੁੰਦਾ ਵਾ। ਤੁਹਾਨੂੰ ਪਤਾ ਇੱਕ ਭੈਣ ਭਰਾ ਦਾ ਓਹਲਾ ਹੁੰਦਾ ਵਾ, ਪਰ ਆਹ ਭਾਬੀ ਦੀ ਭੈਣ ਨੇ ਜਿਹੜੀਆਂ ਗੱਲਾਂ ਕਰਤੀਆਂ ਨਾ, ਮੈਨੂੰ ਤਾਂ ਸੱਚੀ ਸ਼ਰਮ ਹੀ ਆਉਂਦੀ ਤੁਹਾਡੇ ਸਾਹਮਣੇ ਆਉਣ ਲੱਗੇ।
ਸਾਹਿਲ, ਤੈਨੂੰ ਸ਼ਰਮ ਦੀ ਕੋਈ ਗੱਲ ਨਹੀਂ ਆ, ਤੈਨੂੰ ਕੱਲ੍ਹ ਹੀ ਸ਼ਰਮ ਆਉਂਦੀ ਆ? ਤੂੰ ਕੁਝ ਗਲਤ ਕੀਤਾ ਵਾ? ਮੈਨੂੰ ਤੇ ਨਾ ਉਹ ਸਿਮਰਤ ਤੇ ਸ਼ੱਕ ਪਈ ਜਾਂਦਾ ਵਾ, ਮੈਨੂੰ ਲੱਗਦਾ ਉਹ ਜਾਣ ਕੇ ਚਾਹੁੰਦੀ ਆ ਕਿ ਉਹ ਤੇਰਾ ਇਲਜ਼ਾਮ ਲਾਈ ਜਾਂਦੀ ਆ, ਕਰਦੀ ਉਹ ਆਪ ਵਾ ਤੈਨੂੰ ਪਸੰਦ, ਤੇ ਕਿ ਮੈਂ ਉਸੇ ਘਰ ਚੱਲ ਜਾਵਾਂ, ਮੇਰੀ ਭੈਣ ਵੀ ਇੰਨੀ ਖੁਸ਼ ਆ, ਵਧੀਆ ਵਾ, ਮੈਂ ਵੀ ਜਾ ਕੇ ਉੱਥੇ ਵਧੀਆ ਰਹੂੰਗੀ।
ਪਰ ਦੀਦੀ ਤੁਸੀਂ ਆਪੇ ਦੱਸੋ, ਇੱਦਾਂ ਘਰ ਵੱਸਦੇ ਆ? ਵਿਆਹ ਹੁੰਦਾ ਵਾ ਨਾ, ਦੋਵਾਂ ਦੀ ਰਜਾਮੰਦੀ ਚਾਹੀਦੀ ਹੁੰਦੀ ਆ। ਆਹ ਜ਼ਬਰਦਸਤੀ ਵਿਆਹ ਨਹੀਂ ਹੁੰਦੇ। ਇਹ ਤਾਂ ਇੱਕ ਸਮਝੌਤਾ ਹੀ ਹੋਣਾ ਵਾ ਕਿ ਚੱਲ ਹੁਣ ਫਸੇ ਆ ਤੇ ਕਰਨਾ ਹੀ ਪੈਣਾ ਵਾ।
ਇਹ ਤੇ ਗੱਲ ਸਾਹਿਲ ਤੇਰੀ ਠੀਕ ਆ, ਤੇਰੇ ਭਾਜੀ ਨੂੰ ਪਰ ਕੌਣ ਸਮਝਾਵੇ? ਹੁਣ ਤੋਂ ਰਾਣੇ ਨੇ ਨਾ ਉਹਨਾਂ ਨੂੰ ਵੀ ਮਗਰ ਲਾ ਲਿਆ ਵਾ, ਤੇ ਹੁਣ ਤੇ ਤੈਨੂੰ ਆ ਕੁਝ ਕਰਨਾ ਹੀ ਪੈਣਾ ਵਾ, ਨਹੀਂ ਤੇ ਤੈਨੂੰ ਪਤਾ ਹੀ ਆ ਤੇਰੇ ਭਾਜੀ ਦਾ, ਮੁੜ ਕੇ ਮੇਰੇ ਦੁਆਲੇ ਚੜੇ ਰਹਿਣਗੇ।
ਦੀਦੀ ਤੁਸੀਂ ਇੱਕ ਵਾਰੀ ਭਾਈ ਨਾਲ ਗੱਲ ਕਰਕੇ ਵੇਖੋ ਨਾ, ਮੈਂ ਨਹੀਂ ਕਰਾਉਣਾ ਚਾਹੁੰਦਾ ਇੱਥੇ ਵਿਆਹ।
ਸਾਹਿਲ, ਤੈਨੂੰ ਕੀ ਪਤਾ ਮੈਂ ਕਿੰਨੀ ਵਾਰ ਉਹਨਾਂ ਨਾਲ ਗੱਲ ਕੀਤੀ ਆ, ਪਰ ਉਹ ਕੋਈ ਗੱਲ ਸੁਣਦੇ ਹੀ ਨਹੀਂ ਆ। ਜੋ ਤੋਂ ਦੋ ਤਿੰਨ ਦਿਨ ਹੋ ਗਏ ਆ, ਸ਼ੰਮੀ ਤੇ ਰਾਣੇ ਦੀਆਂ ਹੀ ਗੱਲਾਂ ਬਸ, ਜਦੋਂ ਦੇ ਉਹਨਾਂ ਦੇ ਘਰੋਂ ਆਏ ਆ, ਉਹਨਾਂ ਨੂੰ ਹੋਰ ਕੁਝ ਨਹੀਂ ਦਿਸਣ ਦਿਆ।
ਫਿਰ ਦੀਦੀ ਜੇ ਤੁਸੀਂ ਕਹਿੰਦੇ ਜੇ ਨਾ, ਸਿਰਫ ਤੁਹਾਡੇ ਮੂੰਹ ਨੂੰ, ਜੋ ਤੁਹਾਨੂੰ ਸਹੀ ਲੱਗੂਗਾ ਨਾ ਮੇਰੇ ਨਾਲ ਉਹ ਕਰ ਦਿਓ। ਅਤੇ ਮੇਰੀ ਖੁਸ਼ੀਆਂ ਦਾ ਕੀ ਆ? ਜੇ ਮੇਰੀ ਖੁਸ਼ੀਆਂ ਦਾ ਗਲਾ ਘੁੱਟਿਆ ਜਾਂਦਾ ਨਾ ਸਿਰਫ ਭਾਜੀ ਦੀ ਇੱਜ਼ਤ ਵਾਸਤੇ, ਤਾਂ ਮੈਂ ਘੁੱਟਣ ਨੂੰ ਤਿਆਰ ਹਾਂ। ਬਾਕੀ ਤੁਸੀਂ ਆਪ ਸਮਝਦਾਰ ਜੇ, ਜਿਵੇਂ ਤੁਹਾਨੂੰ ਸਹੀ ਲੱਗੂਗਾ ਕਰ ਲਿਓ, ਮੈਨੂੰ ਮਨਜ਼ੂਰ ਆ।
ਮੈਂ ਕੀ ਕਰਾਂ ਸਾਹਿਲ, ਮੈਂ ਤੇਰੇ ਵਾਸਤੇ ਕੁਝ ਕਰ ਵੀ ਨਹੀਂ ਸਕਦੀ। ਇਹਨਾਂ ਨੂੰ ਹੁਣ ਕਿਹੜਾ ਸਮਝਾਵੇ? ਇਹਨਾਂ ਨੂੰ ਤੇ ਬਸ ਚੀਜ਼ਾਂ ਦਿਸਦੀਆਂ ਵਾ ਕਿ ਮੈਨੂੰ ਕੜਾ ਪੈ ਜਾਊਗਾ, ਮੈਨੂੰ ਮੁੰਦਰੀ ਪੈ ਜਾਊਗੀ। ਬੱਚੇ ਦੀ ਖੁਸ਼ੀ ਨਹੀਂ ਦਿਸਣ ਡਈ ਵੀ ਉਹ ਖੁਸ਼ ਆ ਕਿ ਨਹੀਂ ਖੁਸ਼।